ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅਗਲਾ ਬਲੌਗ ਸ਼ੁਰੂ ਕਰਨ। ਪਿਛਲਾ ਬਲੌਗ ਤੁਸੀਂ ਦੇਖ ਰਹੇ ਹੈ ਵੀ ਹਾਂ ਕਿ ਆਪਾਂ ਲੱਗੇ ਵੇ ਆਂ ਮਿਸਤਰੀਆਂ ਨਾਲ ਕੰਮ ਕਰਾਉਣ। ਤੇ ਲਓ ਜੀ, ਇਹ ਬਲੌਗ ਤੁਹਾਨੂੰ ਅੱਜ ਦੇ ਰਹੇ ਹਾਂ। ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ, 3 ਤੋਂ ਬਾਅਦ ਚਾਹ ਪੀ ਲਈ ਤੇ ਇੱਕ ਦਿਨ ਵਿੱਚ ਤਿੰਨ ਰਦੇ ਲੱਗਦੇ ਜੀ। ਬਾਕੀ ਜਿੰਨੇ ਵੀ ਆਪਣੇ ਬਲੌਗ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜਿਹੜੀਆਂ ਵੀ ਆਪਣੀਆਂ ਭੈਣਾਂ ਤੇ ਭਰਾ ਕਮੈਂਟ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਲਓ ਜੀ, ਹਿਮਾਚਲ ਦੀਆਂ ਹਸੀਨ ਵਾਦੀਆਂ, ਜੰਨਤ ਹੈ ਜੀ ਇੱਥੇ ਜੰਨਤ। ਤੇ ਦੇਖੋ ਚਾਰੇ ਪਾਸੇ ਪੰਛੀ ਚਹਿਕ ਰਹੇ ਹੈ, ਬੋਲ ਰਹੇ ਹੈ ਤੇ ਬਹੁਤ ਸੋਹਣਾ ਲੱਗ ਰਿਹਾ, ਫੀਲ ਹੋ ਰਿਹਾ ਹੈ, ਦਿਲ ਕਰਦਾ ਹੈ। ਦੇਖੋ ਅੱਜ ਦੂਜਾ ਦਿਨ ਹੈ, ਕੱਲ੍ਹ ਸ਼ਾਮ ਨੂੰ ਅਸੀਂ ਇਹ ਟਾਈਮ ਪਹੁੰਚੇ ਤੇ 4-5 ਵਜੇ। ਅੱਜ ਐਂ ਲੱਗ ਗਿਆ ਵੀ ਅਸੀਂ ਤਾਂ ਉਰੇ ਦੇ ਹੀ ਬਸਿੰਦੇ, ਜਾਣਾ ਨਹੀਂ ਉਰੇ ਤੇ ਕਿਤੇ, ਗੱਲੇ ਨਹੀਂ ਕਰਦੇ ਅਸੀਂ। ਤੇ ਲਓ ਜੀ, ਜੇ ਹੁਣ ਬਲੌਗ ਵਧੀਆ ਤਾਂ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਵੀ ਅਸੀਂ ਕਿੰਨਾ ਕੁ ਕੰਮ ਖਿੱਚਤੇ ਆ ਤੇ ਕਿੱਥੇ ਹੁਣ ਜਾ ਰਹੇ ਹਾਂ ਤੇ ਕਿਆ ਕਰ ਰਹੇ ਹਾਂ। ਤੇ ਬਾਕੀ ਨਾਲ ਬਣੇ ਰਹੋ। ਤੇ ਆਪਣੀਆਂ ਦੋ ਮਾਤਾਵਾਂ ਆਈ ਵੀਆਂ ਚਾਚੀ ਕੋਲ, ਜਿਹੜੀਆਂ ਚਾਚੀ ਦੀਆਂ ਪੜੋਸਣਾਂ ਜੀ, ਉਹਨਾਂ ਨਾਲ ਗੱਲਬਾਤ ਕਰਾਉਂਦੇ ਥੋੜ੍ਹੀ। ਤੇ ਲਓ ਜੀ, ਦੇਖਿਓ ਨਾਲੇ ਕਿੰਨੇ ਨਾਈਸ ਹੈ ਜੀ, ਕਿੰਨੀ ਸੋਹਣੀ ਬੋਲੀ ਹੈ ਤੇ ਕਿੰਨੇ ਪਿਆਰ ਨਾਲ ਬੋਲਦੇ ਹੈ ਜੀ। ਤੇ ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ ਮੇਰੇ ਭੈਣੋ, ਤੇ ਤੁਹਾਡੀ ਗੱਲਬਾਤ ਕਰਾਉਂਦੇ ਦੋ ਚਾਰ। ਦੇਖਦਾ ਮੈਂ ਮਾੜੀ ਕੁ ਗੱਲ ਜੀ ਛੇੜ ਕੇ, ਜੇ ਛਿੜ ਗਈ। ਚਲੋ ਠੀਕ ਹੈ ਜੀ, ਜੇ ਹੁਣ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ। ਬਲੌਗ ਨੂੰ ਹੁਣ ਕਰੋ ਜੀ ਫੁੱਲ ਵਾਚ। ਚਲੋ ਠੀਕ ਹੈ, ਬਣੇ ਰਹੋ ਨਾਲ। ਖੂਬਸੂਰਤ ਹਸੀਨ ਵਾਦੀਆਂ ਦੇ ਕਰੋ ਜੀ ਦਰਸ਼ਨ, ਹੈ ਹੀ ਹਿਮਾਚਲ ਦੀਆਂ ਹਸੀਨ ਵਾਦੀਆਂ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਇਹ ਦੇਖੋ ਚਾਚੀ ਉਹਨਾਂ ਥੱਲੇ, ਜਦ ਹੁਣ ਉਰੇ ਤੇ ਤਾਂ ਉੱਧਰ ਚਾ ਜਾਂਦੇ ਨਾ ਜੀ, ਇਹ ਲਸਣ ਚਾਚੀ ਹੁੰਦਾ ਸਾਰਾ ਬਾਂਦਰਾਂ ਨੇ ਤੋੜ ਤੋੜ ਖਾ ਲਿਆ ਉੱਪਰ ਤੇ। ਚਲੋ ਨਿਕਲਦਾ ਆਊਗਾ। ਉਹ ਅਦਰਕ ਪੱਟ ਲਿਆ ਤਾ ਜੀ ਜਿੱਥੇ ਛੇਲੂ ਹੈ ਜੀ। ਤੇ ਬਾਕੀ ਹੁਣ ਪੈਪ ਐਤਕੀ ਜੇ ਮਕਾਨ ਤਿਆਰ ਕਰ ਰਹੇ ਨਾ ਜੀ, ਪੈਪ ਆ ਗਏ ਆਪਣੇ ਕੋਲ। ਤੇ ਬਾਕੀ ਤੁਹਾਨੂੰ ਦਿਖਾਉਂਦੇ ਜੀ ਹੁਣ ਕੰਮ ਕਿੰਨਾ ਚੱਲ ਰਿਹਾ। ਜਿਹੜੇ ਪੈਪ ਆ ਗਏ ਨਾ ਜੀ, ਇਹ ਪਏ ਤਿੰਨ ਚਾਰ, ਉਹ ਅਸੀਂ ਸਿੱਧੇ, ਚਾਚਾ ਕਹਿੰਦਾ ਜਿੰਨੇ ਵੀ ਬਚ ਗਏ ਅਸੀਂ ਜੁਆਇੰਟ ਮਾਰ ਕੇ ਟੁੱਲੂ ਪੰਪ ਤੇ ਇੱਧਰ ਖੇਤੀ ਕਰੇ ਕਰਨੀ ਫਿਰ। ਤੇ ਲਓ ਜੀ, ਇੱਕ ਦਿਨ 'ਚ ਮੇਰੇ ਹਿਸਾਬ ਗੱਲ ਤਾਂ ਤਿੰਨ ਰਦੇ ਲੱਗਦੇ ਤੇ ਸੱਤ ਰਦੇ ਤੇ ਸੱਤਾਂ 'ਚੋਂ ਅੱਜ ਤਿੰਨ ਕੱਢ ਦੋ, ਚਾਰ ਰਹਿ ਗਏ। ਕੱਲ੍ਹ ਨੂੰ ਮੈਨੂੰ ਲੱਗਦਾ ਇਹ ਕੰਧ ਕਲੀਅਰ ਹੋ ਜੂਗੀ, ਉੱਪਰ ਲੈਂਟਰ ਤੱਕ ਚਲੇ ਜਾਊਗੀ ਤੇ ਪਰਲੀ ਤਾਂ ਫਿਰ ਇੱਟਾਂ ਦੀ ਉਹ ਹੈ। ਤੇ ਇੱਕ ਹੋਰ ਵੀ ਹੋ ਗਿਆ ਜੀ, ਅੱਜ ਅਸੀਂ ਜਦੋਂ 2 ਵਜੇ ਤੋਂ ਆਏ ਹਾਂ ਲੰਚ ਕਰਕੇ, ਤੇ ਉਸ ਤੋਂ ਬਾਅਦ ਨਾ ਜੀ ਲੰਚ ਕਰਕੇ ਆਏ ਤੇ ਦੇਖੋ ਇੱਧਰ ਪੈੜ ਕਿੰਨੀ ਸੋਹਣੀ ਬੰਨੀ ਹੋਈ ਹੈ ਜੀ। ਤੇ ਦੇਖੋ ਦੋ ਗਾਡਰਾਂ ਪਰੇ ਤੁਰਦੇ ਆ। ਤੇ ਲੰਚ ਕਰਕੇ ਜਦੋਂ ਆਏ ਆ, ਹੋਰ ਬਾਈ ਚਾਚੀ, ਐਂ ਬੈਠ ਕੇ ਤਾਂ ਨਹੀਂ ਗੱਲ ਬਣਨੀ। ਮੈਂ ਤਾਂ ਲੇਬਰ ਪੰਜਾਬ ਤੱਕ ਦੀ ਲਿਆਇਆ ਜੀ, ਤੁਸੀਂ ਫੇਰ ਉਹੀ ਗੱਲ, ਮੈਨੂੰ ਠੇਕਾ ਦਿਆ ਤੁਸੀਂ 5 ਦਿਨ ਦਾ, 4 ਦਿਨ ਦਾ। ਹੁਣ ਤੁਹਾਡੀਆਂ ਆ ਗਈਆਂ ਸਹੇਲੀਆਂ, ਹੈ ਜੀ? ਹੈਂ?
ਹੁਣ ਦੋ ਗੱਪਾਂ ਲਾ ਲਈਆਂ ਮੈਂ ਕਿਹਾ।
ਹਾਂ, ਦੇਖੋ ਚਾਚੀ ਦੀ ਗੱਪ ਛੱਪ ਚੱਲਦੀ ਹੈ ਜੀ।
ਤੇ
ਮਿੱਟੀ ਛਾੜਨੇ ਦੀ ਡਿਊਟੀ ਵਾਸਤੇ ਤਿਆਰ ਆ, ਫੇਰ ਮੁੱਕ ਲਈ।
ਹਾਂਜੀ, ਲਓ ਜੀ, ਇਹ ਮਨਜੀਤ ਉਹਨਾਂ ਦੇ, ਮਨਜੀਤ ਤੁਹਾਡੀ ਤਾਈ ਜੀ ਲੱਗਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਚਾਚੀ ਦੋ ਰਦੇ ਤਾਂ ਲੱਗ ਗਏ, ਇੱਕ ਰਹਿ ਗਿਆ ਬਾਕੀ ਆਪਣਾ, ਉਹਦਾ ਵੀ ਸਾਰੀਆਂ ਤਿਆਰੀਆਂ ਹੋ ਗਈਆਂ ਹਨਾ, ਪੱਥਰ ਪਏ ਅੰਦਰ।
ਹਾਂ।
ਬਾ ਉਹਨਾਂ ਨੂੰ ਮਾੜਾ ਸੂਤ ਮਾਰ ਲੈਂਦੋ।
ਹਾਂ।
ਬਾ ਜਿਹੜੇ 10 ਕੁ ਪੱਥਰ ਆ ਉਹ ਵਿੱਚ ਵਾਲੇ ਫੜਾ ਕੇ ਨਾ, ਫਿਰ ਦੇਖੂਗੇ ਉਹ ਪਰਲੀ ਕੰਧ ਇੱਟਾਂ ਵਾਲੀ। ਬਾ ਫਿਰ ਤਾਂ ਇੱਟ ਹਰ ਮਸਾਲਾ ਹੀ ਆਊ ਜਾਊਗਾ, ਹਨੀ?
ਨਾ ਨਾ, ਬੀਮ ਪੈਣੇ ਕੱਲ ਤਾਕੀਆਂ ਪਰ।
ਹਾਂ ਹਾਂ, ਉਹ ਤਾਂ ਚੱਲ ਪਾਉਂਗੇ, ਅੱਜ ਦੀ ਗੱਲ ਕਰਦਾ ਜੀ ਮੈਂ, ਜਿਹੜੀ ਅੱਜ ਦਾ ਟਾਰਗੇਟ ਹੈ ਹਨਾ। ਤੇ ਆਪਣੇ ਘਰ ਕਿੱਥੇ ਹੈਗਾ ਜੀ? ਉਰੇ ਨਾਲ ਪਾਸੇ ਆ ਜੀ?
ਉਹ ਥੱਲੇ ਪਪਲੋਗੀ, ਜਿੱਥੇ ਆਪਾਂ ਪਿਆਜ਼ ਲੈਣ ਜਾਇਆ ਕਰਦੇ ਤੇ ਹੇਠਾਂ ਨਹੀਂ ਗਏ।
ਉਹ ਇੱਧਰ ਨੂੰ ਉਤਰਦੇ ਜੀ।
ਹਾਂ।
ਪਪਲੋਗੀ ਹਨਾ ਜੀ, ਉੱਧਰ ਵੀ ਖੇਤ ਹੈਗੇ ਹਨਾ ਜੀ।
ਧੁੱਪਾਂ ਚ ਆਇਆ ਤੁਹਾਨੂੰ ਚੱਕਰ।
ਹਾਂ।
ਕੋਈ ਦੇਖਿਆ ਸ਼ਾਂਤੀ ਜੀ ਹੋਈ।
ਹਾਂ।
ਕਮਜ਼ੋਰੀ ਰਾਹ ਚੱਕ ਧੁੱਪਾਂ ਚ।
ਲਓ ਜੀ, ਬਹੁਤ ਨਾਈਸ।
ਚਾਹ ਬਣਾ ਲੈ ਤੁਸੀਂ।
ਹਾਂ, ਚਾਹ ਪਿਲਾਤੀ?
ਕੱਲ ਚਾਹ ਪਿਲਾ ਤਾਈ ਨੇ, ਹਾਂ ਪਿਲਾ।
ਹੈਂ? ਪੀ ਲਈ ਤਾਈ ਉਹਨਾਂ ਨੇ, ਚਾਹ ਪੀ ਲਈ।
ਮਸ਼ੀਨ ਆ ਗਈ ਪੱਥਰ ਲਿਆਣੇ, ਬਸ ਹੁਣ ਤਾਂ ਮੌਜ ਹੀ ਆ।
ਤੇ ਬਾਕੀ ਜੀ ਤਾਈ ਉਹਨਾਂ ਦੇ ਨਾਲ ਆਏ ਵੇ ਐ, ਇਹਨਾਂ ਦੇ ਵਫਾਦਾਰ ਜਾਨਵਰ। ਦੇਖੋ ਜੇ ਤਾਈ ਉਹਨੇ ਉਰੇ ਬੈਠੇ ਨਾ, ਉਹ ਦੇਖੋ ਬੈਠੇ ਨਾ, ਆਪਣਾ ਇਹਨਾਂ ਮਾਲਕਾਂ ਦਾ ਪਤਾ ਉਹਨੂੰ ਗੌਰ ਕਰਦਾ ਪੂਰੀ ਐ। ਤੇ ਚਾਚਾ ਬਾਈ ਹੋ ਗਏ ਠੀਕ ਆ? ਅੱਜ ਚਾਚੇ ਨੂੰ ਥੋੜੇ ਕਹਿੰਦਾ ਦੁਪਹਿਰੇ ਨੂੰ ਧੁੱਪ ਤੀ ਨਾ 2 ਵਜੇ ਤੇ ਆ ਕੇ ਚੱਕਰ ਆ ਗਿਆ ਤਾਂ ਚਾਚਾ ਐ ਵੀ ਦੋ ਤਿੰਨ ਚੱਕਰ ਵੀ ਹੈ ਜੀ, ਕਾਰ ਉਹ ਵੀ ਹੈ, ਦੋ ਤਿੰਨ ਚੱਕਰ ਵੀ ਆ ਤਾਂ ਕਈ ਵਾਰ ਘਟ ਜਾਂਦਾ ਹੈ ਬੀਪੀ, ਜਾਂ ਲੋ ਹੋ ਜਾਂਦਾ ਜਾਂ ਵੱਧ ਜਾਂਦਾ, ਜਾਂ ਫਿਰ ਸ਼ੂਗਰ ਹੈ। ਐ ਨਾ ਹੋ ਸਕੇ ਵੀ ਸ਼ੂਗਰ ਦੀ ਦਵਾਈ ਲਈ ਹੈ, ਹੁਣ ਦੇਖੋ ਕਿਆ।
ਬਿੰਦਰ, ਮੈਂ ਆਈ 2 ਵਜੇ, ਉਹਨੇ ਬਹੁਤ ਬੁਰੀ ਧੁੱਪ ਤੀ ਚੱਕ।
ਅੱਛਾ ਮਨਜੀਤ, ਪਰਾਂ ਨੂੰ ਹੋ ਜਾ, ਉਧਰ ਨੂੰ ਹੋ ਜਾ ਤਾਈ ਜੀ ਨੇ।
ਖਾਣਾ ਜੁੱਤੀ ਦਾ ਬਹੁਤ ਬੁਰੀ।
ਅੱਛਾ ਜੀ।
ਵੱਢ ਦੋ ਰਾਤ ਪਿਆ।
ਤੇ ਬਾਕੀ ਦੋ ਤਿੰਨ ਸ਼ਰਤਾਂ ਤੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਜੀ ਸਵੇਰੇ, ਯਾਦ ਹੈ ਚਾਚੀ ਤੁਹਾਨੂੰ? ਹੈਂ, ਵੀ ਜਿਹੜੀ ਆਪਣੀ ਲੇਬਰ ਆਈ ਹੈ, ਇੱਕ ਤਾਂ ਇਹਨਾਂ ਨੂੰ ਨਾ ਜੇ ਕੁਝ ਵੀ ਕਹਿਣਾ ਹੈ, ਕੋਈ ਕੰਮ ਘੱਟ ਕਰਦੀਆਂ ਤਾਂ 6 ਵਜੇ ਛੁੱਟੀ 5 ਵਜੇ ਕਹਿਣਾ ਹੈ, ਨਹੀਂ ਛੱਡ ਕੇ ਦੌੜ ਗਏ ਮੈਂ ਕੁਝ ਨਹੀਂ ਕਰ ਸਕਦਾ ਜੀ, ਠੀਕ ਨਹੀਂ? ਜੇਸੀਬੀ ਮਸ਼ੀਨ ਆ ਰਹੀ ਹੈ। ਤੇ ਲਓ ਜੀ, ਤੁਹਾਨੂੰ ਕੰਮ ਦਿਖਾ ਦਈਏ ਇੱਕ ਵਾਰੀ। ਜੱਸ ਕਰਨ ਕਿਆ ਚੱਲ ਰਿਹਾ? ਸਤਿ ਸ੍ਰੀ ਅਕਾਲ ਬੁਲਾਉਂਦੇ ਹੀ ਨਹੀਂ। ਹਾਂ, ਜੱਸ ਕਰਨ ਤਾਂ ਮਸਤ ਹੋਇਆ ਵਾ, ਉਹਦੀ ਡਿਊਟੀਆਂ ਕਿਆ, ਕਦੀ ਮਸਾਲਾ ਸਵੇਰੇ ਆ ਕੇ ਨਾ, ਅੱਜ ਉਹਨੇ ਕੰਮ ਸੋਹਣੇ, ਹਾਂ ਹੁਣ ਵੀ ਮਸਾਲਾ ਰਲਾ ਗਿਆ। ਤੇ ਇੱਧਰ ਡਿੰਪਲ ਦਾ ਵੀ ਚੱਲ ਰਿਹਾ ਕੰਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕੰਮ ਆਪਣੇ ਆਪ ਕਰ ਦਿੰਦਾ।
ਤੇ ਬਾਕੀ ਗੱਲ ਇੱਕ ਹੋਰ ਵੀ ਆ ਚਾਚੀ, ਅੱਜ ਕਿੰਨੀ ਤਰੀਕ ਹੈ? 30, 31 ਨਾ, ਪਹਿਲੀ 30 ਹੈ, 30 ਹੈ। ਹਾਂ, ਕੱਲ ਪਹਿਲੀ ਹੈ। ਉਹ ਕੱਲ੍ਹ ਨੂੰ ਤਾਂ ਜੀ ਦਿਨ ਦੂਆ ਆਏ ਜਿਹੜੇ ਵਿੱਚ ਝੂਠ ਬੋਲਦੇ ਹਨ ਨੀ ਡਿੰਪਲ, ਮਜ਼ਾਕ ਕਰਦੇ ਹਨ। 1 ਅਪ੍ਰੈਲ ਹੈ ਕੱਲ ਨੂੰ।
ਭਾਜੀ ਦਾ ਜਨਮ ਦਿਨ ਹੈ।
ਨਾ ਲੈ, ਉਹ ਤਾਂ ਮਜ਼ਾਕ ਦਾ ਦਿਨ ਹੈ, ਮਜ਼ਾਕ ਕਰਦੇ ਤੇ ਤੁਹਾਨੂੰ ਅਸੀਂ।
ਪਾਰਟੀ ਪਰ ਭਾਜੀ ਨੇ ਸਾਨੂੰ ਘੁਮਾ ਕੇ ਲੈ ਕੇ ਆਣਾ ਕਹਿੰਦੇ ਹੈ।
ਹਾਂ, ਕਿੱਥੇ ਘੁੰਮ ਕੇ ਆਉਣਾ?
ਅਸੀਂ ਤਾਂ ਘੁੰਮ ਕੇ ਆਉ।
ਮੈਂ ਤਾਂ ਤੁਹਾਨੂੰ ਕਸੌਲੀ ਘੁਮਾ ਕੇ ਲਿਆਉਂਗਾ।
ਕੱਦੇ ਤਾਂ ਪੁੱਛ ਲੈ ਜਾਂਦੇ ਕਿਹੜਾ।
ਉੱਥੇ ਬਾਂਦਰਾਂ ਤੇ ਮਰਵਾਉਂਗਾ ਥੋੜਾ ਦੋ ਦੋ। ਕਸੌਲੀ ਘੁਮਾ ਕੇ ਲਿਆਉਂਗਾ ਮੈਂ, ਕਸੌਲੀ ਡਨ ਹੋ ਗਿਆ ਡਨ ਬਾਈ। ਪਰਚੀਆਂ ਪਾ ਲਈਏ? ਨਹੀਂ ਪਰਚੀਆਂ?
ਹਾਂਜੀ, ਪਰਚੀਆਂ।
ਪਰਚੀਆਂ ਪਾ ਲੈਂਦੇ ਕਸੌਲੀ ਦੀਆਂ ਹੀ ਲਿਖ ਕੇ।
ਬਾਂਦਰ ਵਾਲਾ।
ਪਤਾ ਕਿੱਥੇ ਕਿੱਥੇ ਦੀ ਪਾਣੀ?
ਹਾਂ।
ਇੱਕ ਕਸੋਲੀ ਦੀ, ਇੱਕ ਸ਼ਿਮਲੇ ਦੀ, ਇੱਕ ਮਹਾਦੇਵ ਨਾ।
ਲੁਟਰੂ ਮਹਾਦੇਵ।
ਹਾਂ, ਲੁਟਰੂ ਮਹਾਦੇਵ ਦੀ।
ਅੱਛਾ, ਤੇ ਚਲੋ ਦੇਖਦੇ ਹਾਂ। ਤੇ ਸਾਰੇ ਹੀ ਖੜੇ ਤੇ। ਅੱਛਾ, ਮਸ਼ੀਨ ਉਹੀ ਮੁੰਡਾ ਹੈ? ਕਿਹਦੀ ਮਸ਼ੀਨ? ਉਹਦੇ ਵਾਲੀ ਉਹ ਡੀਸੀ ਦੀ ਹੈ। ਉਹ ਦੇਖ ਰਿਹਾ, ਮੈਨੂੰ ਲੱਗਦਾ ਉਹੀ ਮੁੰਡਾ ਹੈ। ਹੋਰ ਹੈ ਨਾ,
ਹੋਰ ਨਾ ਇਸ ਵਾਰ।
ਚੇਂਜ ਹੋ ਗਿਆ ਮੁੰਡਾ ਉਹ ਨਾ। ਤੇ ਜੇ ਕੁਛ ਹੈਗਾ ਚਾਚੇ ਦੇਖ ਲੈ, ਦੋ ਚੰਬੇ ਜੇ ਮਰਵਾਣੇ, ਪਰ ਨਹੀਂ ਐਨ ਕਿਤੇ ਚੱਲੀ ਹੋਣੀ ਮਸ਼ੀਨ ਹਨਾ। ਹੋਰ ਹੈ ਕੋਈ, ਨਾਲੇ ਇਹਦੀ ਪੈਪ ਵੀ ਐਹੀਂ ਲਟਕ ਰਹੀ ਮੂਹਰੇ ਵਾਲੀ। ਤੇ ਬਾਕੀ ਮਨ ਤਾਂ ਕੋਈ ਫਰਕ ਨਹੀਂ ਜੀ। ਦੇਖ ਚਾਚੀ, ਜਿਹੜਾ 1 ਅਪ੍ਰੈਲ ਹੈ ਨਾ, ਉਸ ਦਿਨ ਹੈ, ਉਹਨੂੰ ਮਜ਼ਾਕ ਕਰਦੇ ਸਵੇਰੇ ਸਵੇਰੇ। ਸਾਡੇ ਕਿੰਨੀ ਇਹੋ ਜਿਹਾ ਮਜ਼ਾਕ ਵੀ ਕਰਦੇ ਕਰਦੇ ਤੇ ਵੀ ਤੈਨੂੰ ਬੁਲਾਇਆ ਕਿਸੇ ਨੇ, ਉੱਥੇ ਚਲੇ ਜਾਣਾ।
ਇਹ ਕੋਈ ਮਜ਼ਾਕ ਵਾਲਾ ਨਹੀਂ ਹੈ।
ਵੀ ਤੇਰਾ ਅੱਗੇ ਨਾ ਲੈਂਡਲਾਈਨ ਇੱਕ ਇੱਕ ਫੋਨ ਹੁੰਦਾ ਤਾ ਸਰਪੰਚਾਂ ਕੋਲ, ਉਹਨੇ ਕਿਆ ਕਰਨਾ ਨਾ, ਕਿਸੇ ਨੇ ਧੱਕੇ ਤੇ ਕਹਿ ਦੇਣਾ ਤੇਰਾ ਫੋਨ ਆਇਆ। ਇੱਕ ਵਾਰੀ ਨਾ ਚਾਰ ਪੰਜ ਜਣੇ, ਅੱਠ ਜਣੇ ਸਾਰੇ ਹੀ ਪਿੰਡ ਉਹਦੇ ਘਰਾਂ ਨੂੰ ਤੋਰ ਤੇ ਆ। ਇੱਕ ਨੇ ਜਿਹਨੇ ਆਪਣਾ ਉਹ ਕਰਾਇਆ ਤਾ, ਆਪਣੀ ਵਿਚੋਲਣ ਨੇ ਸਾਰੇ ਘਰਾਂ ਮਾ ਜਾ ਕੇ ਕਹਿਤੇ, ਕਹਿੰਦੀ ਤੁਹਾਡਾ ਫੋਨ ਆਇਆ।
ਛੱਡ ਦੋ ਪਿੱਛੇ।
ਸਾਰੇ ਹੀ ਤੁਰੇ ਵੇ ਉਧਰ ਨੂੰ, ਗਲੀਆਂ 'ਚ ਵੀ ਪੁੱਛ ਰਹੇ, ਕਹਿੰਦੇ ਮੇਰਾ ਫੋਨ ਆਇਆ, ਮੇਰਾ ਆਇਆ।
ਅਪ੍ਰੈਲ ਫੂਲ ਤਾਂ ਉਦਣ ਬਣਨਾ ਨਹੀਂ ਉਦਣ, ਕਿਉਂਕਿ ਹੈ ਵੀ ਸੱਚੀ ਦਾ ਹੈ
ਹਾਂ, ਕੀ ਕਿਆ ਸੱਚੀ ਦਾ ਹੈ?
ਬਰਥਡੇ।
ਉਹ ਨਹੀਂ, ਮੈਂ ਤਾਂ ਮਜ਼ਾਕ ਕਰਦਾ ਤਾ, ਮੇਰਾ ਬਰਥਡੇ ਥੋੜੋ ਹੈ ਚਾਚੀ।
ਬਰਥਡੇ।
ਉਦਣ ਤਾਂ ਅਪ੍ਰੈਲ ਫੂਲ ਹੈ, ਉਦਣ ਬੁੱਧੂ ਬਣਾਣਾ ਜਿਹਦਾ ਹੀ ਬਣ ਗਿਆ, ਦੇਖ ਲੂੰਗੇ।
ਬੋਲਣਾ।
ਥੋੜਾ ਮੈਂ ਅੱਜੇ ਬਣਾਇਆ ਪਿਆ, ਦੇਖ ਲੈ 4 ਦਿਨ ਤੇ ਵੀ ਮੇਰਾ ਜਨਮ ਦਿਨ ਹੈ ਨਾ।
ਸਵੇਰਾ।
ਬੁੱਧੂ ਦਾ ਤਾਂ ਬਣਾਵੇ ਸਾਨੂੰ ਪਤਾ ਨਾ ਹੋਵੇ, ਸਾਨੂੰ ਤਾਂ ਪਤਾ ਹੈ।
ਹਾਂ, ਨਹੀਂ ਚਾਚੀ, ਤੂੰ ਮੰਨ ਸਕਦੀ ਹੈ ਵੀ ਮੇਰਾ 1 ਅਪ੍ਰੈਲ ਨੂੰ ਹੋਊਗਾ? ਉਹ ਤਾਂ ਮਜ਼ਾਕ ਦਾ ਦਿਨ ਹੈ, ਝੂਠ ਦਾ। ਨਾਲੇ ਉਦਣ ਵੀ ਇੱਕ ਗੱਲ ਹੋਰ ਵੀ ਹੈ
ਜਨਮ ਵੀ ਹੋ
ਨਾ ਹੈਗਾ ਤਾਂ ਪਿਛਲੇ ਸਾਲ ਕਿਆ ਹੋਇਆ ਤਾਂ ਉੱਥੇ ਹਰੀਪੁਰ ਤੇ ਅੱਗੇ ਆ ਕੇ ਪਾਰਟੀ ਨਹੀਂ ਕਰੀ ਤੀ ਫਿਰ।
ਚਾਚੀ, ਇੱਕ ਗੱਲ ਹੋਰ ਵੀ ਹੈ ਚਾਚੀ।
ਭਾਈ ਦੇਖ ਲਓ ਭਾਜੀ, ਗੋਲ ਗੱਪੇ ਖਿਲਾਣੇ ਦੇ ਬਦਲੇ ਟਾਲਦਾ ਭਾਈ, ਭਾਜੀ ਟਾਲਦੇ ਆ।
ਨਹੀਂ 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 ਡਿੰਪਲ, ਗੱਲ ਪਤਾ ਕਿਆ?
ਹੁਣ ਤਾਂ ਭਾਈ ਆ ਦੋ ਆ, ਦੋਨਾਂ ਨੇ ਘੇਰਾ ਪਾ ਲੈਣਾ ਭਾਜੀ ਵਿੱਚ।
ਨਹੀਂ, ਹਾਂ ਨਹੀਂ, ਮੈਂ ਇੱਕ ਗੱਲ ਹੋਰ ਵੀ ਦੱਸ ਦਿੰਨਾ। ਹੁਣ ਤਾਂ ਨਾ ਸਰਕਾਰ ਨੇ ਵੀ ਕਰਤੇ, ਅੱਜ ਤੇ 10 ਸਾਲ ਪਹਿਲਾਂ ਵੀ ਲੋਕ ਨਾ ਮਜ਼ਾਕ ਕਰਦੇ ਇਹ ਦਿਨ, ਕਹਿੰਦੇ ਜੇ ਨਾ ਇਹ ਦਿਨ ਦਾ ਜਨਮ ਵੀ ਹੋਇਆ ਕਿਸੇ ਬੱਚਿਆਂ ਦਾ ਜਨਮ, ਉਹ ਅਗਲੀ ਦਾ ਕਰ ਦੇਣਾ 2 ਤਰੀਕ ਦਾ, ਇੱਕ ਦਿਨ ਦਾ ਫਰਕ ਪਾ ਦਿੰਦੇ ਹੈਂ।
ਅਸੀਂ ਆਪੇ ਬਣਾ ਲੈਣਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਇਹ ਨਹੀਂ ਬਾਈ ਮੰਨਦੇ, ਇਹ ਤਾਂ ਕੇਕ ਕਟਾ ਕੇ ਹਟੂਗੇ
ਡਰਦਾ ਵਿੰਦਰ ਤਾਂ ਵੀ ਤਿੰਨ ਮਿਸਤਰੀ ਹੋ ਗਏ, ਚਾਰ ਚਾਰ ਪੰਜ ਇਹ ਵੀ
ਨਾ, ਫੇਰ ਨਹੀਂ ਡਰੇ ਕਰਦੇ। ਨਹੀਂ ਚਾਚੀ, ਡਰ ਨਹੀਂ ਹੈਗਾ ਕੋਈ ਵੀ। ਡਿੰਪਲ ਤੂੰ ਉਹਦੇ ਲਾਗ ਨੂੰ ਹੋ ਜਾ ਮਨਜੀਤ, ਡਰ ਨਹੀਂ ਹੈ ਕੋਈ ਵੀ।
ਓਹੋ, 2 ਕਿਲੋ ਕੇਕ ਥੋੜਾ ਉਹ ਲਿਆਣਾ।
ਨਹੀਂ, ਕਿਲੋ ਵੀ ਨਹੀਂ ਮੁੱਕਣਾ। ਊਂ ਵੈਸੇ ਆਪਾਂ ਅੱਧਾ ਕਿਲੋ ਦਾ ਇੱਥੇ ਕਿਲੋ ਦਾ ਲਿਆਉਂਗੇ। ਤੁਸੀਂ ਬੜਾ ਜਿਹਾ ਪੱਥਰ ਦੇਖੋ ਕਿਤੇ, ਉਹਨੂੰ ਸਾਫ਼ ਕਰੋ।
ਫੜਾਉਣ ਫੜਾ
ਅੱਛਾ ਚਲੋ ਠੀਕ ਹੈ, ਮੈਂ ਕੇਕ ਲਿਆਉਂਗਾ, ਪਰ ਇੱਕ ਵਾਅਦਾ ਕਰੋ ਮੇਰੇ ਨਾਲ, ਇੱਕ ਬੜਾ ਜਿਹਾ ਡਿੰਪਲ ਪੱਥਰ ਦੇਖਿਆ ਵਾ ਤਾਂ ਕੋਈ, ਅੱਜੇ ਜਾਓ ਤੁਸੀਂ ਉਹਦੇ ਆਲੇ ਦੁਆਲੇ ਘਾਹ ਫੂਸ ਸਾਫ਼ ਕਰੋ, ਉਹਨੂੰ ਪੱਥਰ ਨੂੰ ਧੋ, ਹੈ ਕਿ ਨਹੀਂ ਪਾਣੀ ਨਾਲ ਚਾਚੀ, ਹੈ ਕਿ ਨਹੀਂ?
ਆ ਥੋੜੇ ਪੱਥਰ ਪਏ ਆ।
ਹੈਂ
ਯਾਰ, ਅਸੀਂ ਸਭ ਕੁਝ ਕਰੂਗੇ ਭਾਜੀ।
ਨਾ ਨਾ ਬਾਈ, ਮੈਂ ਤਾਂ ਬੜਾ ਪੱਥਰ ਹੋਣਾ ਚਾਹੀਦਾ ਜੀ, ਪਰ ਸਾਰੇ ਬਹਿ ਮੈਂ।
ਮਿਸਤਰੀਆਂ ਨੂੰ ਤੋੜਿਆ, ਉਹ ਬੋਡੀ ਚ ਉੱਤੇ ਚੜਾਇਓ।
ਹਾਂ, ਉਧਰ ਤੇ ਕੱਢੇ ਵੇ ਬੜੇ ਬੜੇ।
ਵੀਡੀਓ ਚ ਕਹਿ ਭਾਜੀ
ਹਾਂ, ਅਸੀਂ ਸਾਰਾ ਕੁਝ ਕਰੂੰਗੇ।
ਹਾਂ ਹਾਂ, ਚਲੋ ਫਿਰ ਧੋ ਪੱਥਰ ਨੂੰ, ਐ ਨਹੀਂ ਕਿ ਕੱਟਣਾ।
ਅਸੀਂ ਪਾਰਕ ਵੀ ਬਣਾ ਦੂੰਗੇ।
ਹਾਂ, ਬਣਾਓ ਬਣਾਓ, ਚਲੋ। ਚੱਲ ਐਂ ਕਰ ਲਓ ਵਾਅਦਾ, ਪਾਰਕ ਰਹਿਣ ਦਿਓ, ਕੱਲ੍ਹ ਨੂੰ ਇਹ ਚਾਰੇ ਰਦੇ ਲਵਾ ਦਿਓ।
ਲਵਾ ਦੂੰਗੇ ਅਸੀਂ।
ਪੱਕੀ ਗੱਲ ਹੈ?
ਉਹ ਤਾਂ ਅੱਜੇ ਲੱਗ ਜਾਣੇ।
ਨਾ, ਅੱਜ ਨਹੀਂ ਲੱਗਣੇ, ਅੱਜ ਤਾਂ ਬਸ ਇੱਕੇ ਹੈ।
ਮਿਸਤਰੀ ਲਾ ਰੱਖੇ 9-10 ਵਜੇ ਤੱਕ।
ਹਾਂ, ਇਹ ਵੀ ਗੱਲ ਹੈ।
ਜਾ ਕੇ ਮਿਸਤਰੀਆਂ ਨੂੰ ਪੁੱਛ ਲੈ।
ਤੁਸੀਂ ਵੀ ਕੋਈ ਗੱਲ ਸੁਣਾ ਦਿਓ ਮਤਾਵਾ ਮੇਰੀ, ਉਹ ਕੋਈ ਗੱਲਬਾਤ ਸੁਣਾ ਦਿਓ।
ਸਾਨੂੰ ਸਮਝ ਨਹੀਂ ਆਣੀ ਫਿਰ।
ਹਾਂ, ਇੱਧਰ ਦੀ ਬੋਲੀ ਚਾਚੀ ਕਰਤਾ ਕੋਈ ਗੱਲਬਾਤ ਸੁਣਾਏ, ਗੱਲਬਾਤ ਸੁਣੀ ਹੈ ਜੀ ਨਾ।
ਵਾਲੀ ਗੱਲਬਾਤ।
ਘਾਹ ਬਾਰੇ ਪੁੱਛ ਰਿਹਾ, ਘਾਹ ਵੱਢ ਲਿਆ?
ਲੱਕੜਾਂ ਲੈਣ ਆਈਆਂ ਵੀ ਆ ਵਿਚਾਰੀਆਂ।
ਹਾਂ।
ਘੁੰਮਣ ਫਿਰਨ, ਲੱਕੜਾਂ ਦਾਤ ਚੱਕੇ ਵੇ ਆ, ਲੱਕੜਾਂ ਲੈ ਕੇ ਜਾਣੀਆਂ ਉਹਨਾਂ ਨੇ।
ਹਾਂ, ਇਹ ਵੀ ਹੈ। ਤੇ ਮੈਨੂੰ ਐ ਲੱਗਦਾ ਵੀ ਸੰਗਦੇ ਜੇ ਤਾਂ ਨਹੀਂ ਜੀ ਤੁਸੀਂ? ਨਹੀਂ, ਸੰਗਦੀਆਂ ਨਹੀਂ ਮਤਾ, ਐ ਤਾਂ ਨਹੀਂ, ਐ ਤਾਂ ਇੰਨਾ ਟਾਈਮ ਹੰਢਾਇਆ ਵਾ। ਨਹੀਂ, ਨਹੀਂ ਸੰਗਦੇ। ਊਂ ਜਣੋ ਥੋੜਾ ਕੁ ਨਾ ਬਾਈ, ਇੱਧਰ ਦੇ ਹਰ ਇੱਕ ਇਨਸਾਨ ਦਾ ਨਾ ਜਿਹੜਾ ਆਪਣਾ ਗੱਲ ਕਰਨ ਦਾ ਤਰੀਕਾ ਏ, ਬਹੁਤ ਵਧੀਆ, ਬਹੁਤ ਵਧੀਆ ਢੰਗ ਨਾਲ ਬੋਲਦੇ, ਸੋਚ ਸਮਝ ਕੇ ਵੀ ਕਿਆ ਗੱਲ ਕਰਨੀ। ਮੈਨੂੰ ਬਹੁਤ ਵਧੀਆ ਲੱਗੇ ਇੱਧਰ ਦੇ ਸੁਭਾਅ ਸਾਰੇ ਇਨਸਾਨ।
ਬਹੂ ਘਰ ਕਰਨੇ ਵਾਲੀ।
ਲੈ ਸੁਣ ਲਓ ਜੀ, ਮੈਨੂੰ ਤਾਂ ਪਤਾ ਹੀ ਨਹੀਂ।
ਤਾਈ ਨੇ ਕਿਹਾ ਵੀ ਚੱਲ ਜਾਣਾ।
ਹਾਂ।
ਦੂਜੀ ਤਾਈ ਨੇ ਕਿਹਾ ਨਾ, ਮੈਂ ਤਾਂ ਇੱਥੇ ਹੀ ਰਹਿਣਾ ਨਾ।
ਹਾਂ, ਹਾਂ।
ਵੀ ਫਿਰ ਤਾਈ ਨੇ ਜਵਾਬ ਦਿੱਤਾ, ਮੇਰੇ ਤਾਂ ਬਹੂ ਹੈ ਨਾ ਜਿਹੜੀ ਘਰ ਕਰਨੇ ਵਾਲੀ।
ਵੀ ਮੈਨੂੰ ਤਾਂ ਕਰਨਾ ਪੈਣਾ ਕੰਮ ਕਾਰ ਹੈ ਜਾ ਕੇ।
ਬਹੂ ਨਾ ਉਹਦੇ, ਨਾ ਉਹਦੇ, ਨਾ ਮੇਰੇ।
ਹਾਂ।
ਆਪੇ ਹੀ ਬਣਾਉਣਾ, ਆਪੇ ਹੀ ਪਕਾਣੀ,
ਤੇ ਸੇ ਤਾਂ ਗੱਲ ਬੋਲੀ ਉਧਰ ਬੱਲੇ ਵੀ ਚਲੋ।
ਹਾਂ।
ਮੈਂ ਤਾਂ ਜਾਣਾ, ਮੇਰੇ ਤਾਂ ਬਹੂ ਘਰ ਕੰਮ ਕਰਨਾ।
ਹਾਂ, ਇਹ ਵੀ ਹੈ। ਬਾਕੀ ਮਤਾਵਾ ਕੋਲ ਤਾਂ ਹਥਿਆਰ ਏ ਬਹੁਤ ਤਕੜੇ ਤਕੜੇ ਆ। ਬੱਲੇ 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 ਬੱਲੇ, ਵੜ ਦੂ ਇਹ ਤਾਂ ਬਈ, ਰੱਖ ਜੇ ਕਿਤੇ ਮਿਲ ਜਾਵੇ ਜਾਨਵਰ ਆ ਨਾ।
ਡੈਡੀ ਨੇ ਜਾਣਦੇ, ਡੈਡੀ ਤੇ ਉਹ ਕਹਿੰਦੇ ਤੁਸੀਂ ਜਾਓ, ਅਸੀਂ ਕਰ ਲੈਣਾ, ਮੈਂ ਕਰਾ ਲੈਣਾ।
ਹੈਂ? ਕਰ ਲੈਣਾ, ਅਸੀਂ ਕਰ ਦੇਣਾ ਜੀ।
ਹੋਰ ਜਾ ਆਰਾਮ ਕਰ।
ਤੁਸੀਂ ਰੈਸਟ ਕਰੋ ਜੀ ਜਾ ਕੇ, ਚਾਚਾ ਅੱਜ ਢਿੱਲਾ ਹੋ ਗਿਆ ਜੀ। ਸਵੇਰ ਤੱਕ 12-1 ਵਜੇ ਤੱਕ ਤਾਂ ਸੋਹਣੀ ਮਾਰੀ ਝੱਟ ਅਸੀਂ, ਹੈ ਨਾ ਚਾਚਾ?
ਦੀਦੀ ਨੂੰ ਮੰਗ ਲਿਆ ਤੇ।
ਕੋਈ ਨਹੀਂ, ਚਲੋ। ਠੰਡ ਜੀ ਲੱਗਦੀ ਹੈ ਨਾ?
ਗਿਆ ਹੋਇਆ ਇਹਦਾ ਮਤਲਬ।
ਕੈਪਸੂਲ ਦੇ ਦੇ ਇੱਕ। ਮੈਨੂੰ ਐ ਲੱਗਦਾ ਚਾਚੇ ਤੇਰਾ BP ਵੀ ਲੋ ਹੋ ਰਿਹਾ। ਨਹੀਂ ਨਹੀਂ, ਕੱਚਾ ਜਿਹਾ ਮਨ ਹੋਇਆ ਤਾਂ ਨਾ।
नमक ले लो, नमक थोड़ा।
ਮੈਨੂੰ BP ਲੱਗ ਰਿਹਾ ਥੋੜਾ ਡਾਊਨ।
ਉਲਟੀ ਆ ਰਹੀ ਹੈ ਡੈਡੀ ਨੂੰ, ਉਲਟੀ ਦਾ ਉਹ ਕਰੇ।
ਹਾਂ।
चीनी और नमक मिलाओ उसमें पानी में ना, उसको फाड़ दो।
ਉਹ ਨਿੰਬੂ ਨਾਂਬੂ ਹੈ, ਉਹ ਬਣਾ ਕੇ ਦੇ ਦੇ।
ਇੱਕ ਨਿੰਬੂ।
ਫਰਿੱਜ ਵਿੱਚ ਆਪਾਂ ਲਿਆ ਕੇ ਉਹਨਾਂ ਨੂੰ ਕੁਛ ਮੈਨੂੰ ਫੋਨ ਕਰ ਦੇ, ਸ਼ਿਕੰਜਵੀ ਜੀ ਬਣਾ ਕੇ ਦੇ ਦੇ।
ਕੱਢ ਕੇ ਸ਼ਿਕੰਜਵੀ।
ਹਾਂ, ਚਲੋ ਜੀ, ਤੇ ਤੁਹਾਨੂੰ
ਡਿੰਪਲ ਕਿੱਥੇ? ਕੁੱਤੇ ਆਏ।
ਕੁੱਤੇ। ਲਓ ਜੀ, ਚਾਚੇ ਨੂੰ ਦੇਤੀ ਛੁੱਟੀ ਅਸੀਂ, ਕਿਉਂਕਿ ਢਿੱਲਾ ਹੋ ਗਿਆ ਜੀ। ਕੋਈ ਨਹੀਂ, ਦਵਾਈ ਲੈ ਕੇ ਆਰਾਮ ਕਰਨ ਦੇ। ਅੱਜ ਤੋਂ ਪਹਿਲਾਂ ਚਾਚੇ ਹੁਣੀ ਕੰਮ ਕਰਦੇ ਤੇ, ਅਸੀਂ ਹੈਗੇ ਆ ਜੀ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਸੂਤ ਬੰਨ੍ਹ ਹੋ ਗਏ ਉੱਧਰ।
ਦਵਾਈ ਪਰ ਪਹਿਲਾਂ ਖਾਸਾ ਬਿਮਾਰ ਹੋਇਆ ਹੈ।
ਹਾਂ।
ਕੋਈ ਥੋੜਾ ਜਿਹਾ ਆਪਣਾ ਦੇਖ ਦੇਖ ਕੰਮ ਤਾਂ ਹੁੰਦੇ ਰਹਿਣਾ ਬਾਈ।
ਬਿਲਕੁਲ ਮਨਜੀਤ, ਫੇਰ ਉਧਰ ਨੂੰ ਸੂਤ ਬੰਨ ਹੋ ਗਿਆ ਇੱਕ ਸਾਈਡ, ਦੂਈ ਸਾਈਡ ਲੱਗੇ ਬੰਨਣ।
ਕੂਲੀ ਮਿਲਦਾ
ਹਾਂ ਚਾਚੀ ਮੈਨੂੰ ਉਹ ਫੜਾ ਦੂਗੀ ਭਰ ਕੇ, ਮੈਂ ਫੜਾ ਦੂਗੀ।
ਬਸ। ਤੇ ਲਓ ਜੀ, ਸਾਰਾ ਕੁ ਮਸਾਲਾ ਮਸੂਲਾ ਤੇ ਇਹ ਲਓ ਜੀ, ਲਾ ਤੇ ਨਾ ਆਪਣੇ। ਇਹ ਹੋ ਗਿਆ ਜੀ ਕੰਮ, ਬਸ ਇੱਕ ਰਦਾ ਰਹਿ ਗਿਆ ਦੇਖੋ ਮੋਰੀਆਂ ਤੱਕ, ਉਹਤੇ ਬਾਅਦ ਇਹਦੇ ਉੱਪਰ ਬੰਨ ਹੋਣਾ ਬੀਮ। ਤੇ ਹੋਰ ਇੱਕ ਲੱਕੜ ਦੀ ਉਹ ਲਾਣੀ ਪੈ ਗਈ ਜੀ। ਐਂ ਤਾਂ ਆਪਣੇ ਕੋਲ ਪਈ ਤੀ ਜੀ 4 ਫੁੱਟ ਉਚਾਈ ਉੱਪਰ ਨੂੰ ਤੇ ਚੌੜਾਈ 28 ਇੰਚ ਤੀ, ਉਹ ਐਨ ਸੈੱਟ ਆ ਜਾਣੀ ਤੀ, ਪਰ ਹੁਣ ਪ੍ਰਿੰਸ ਦਾ ਹੀ ਟਾਈਮ ਨਹੀਂ ਲੱਗਿਆ, ਉਹ ਗੱਡੀ 'ਚ ਆਣੀ ਤੀ। ਚਲੋ ਕੋਈ ਨਹੀਂ, ਹੁਣ ਫੇਰ ਵੀ ਲੱਗ ਜੂਗੀ। ਤੇ ਗੱਲਬਾਤ ਇਸ ਤਰ੍ਹਾਂ, ਜਦੋਂ ਬਣੂਗਾ ਨਾ ਜੀ, ਜਦੋਂ ਤੁਹਾਨੂੰ ਸਮਝ ਲੱਗਣੀ ਹੈ ਵੀ ਇਹ ਇੱਕ ਕਮਰਾ ਹੋ ਗਿਆ, ਇਹਨੂੰ ਦਰਵਾਜ਼ਾ ਲੱਗਿਆ ਵਾ, ਇਹ ਹੋ ਗਿਆ, ਇਹ ਚਾਚੀ ਦਾ ਕਿਚਨ ਹੋ ਗਿਆ, ਇਹ ਆਪਣਾ ਇਹਨੂੰ ਕੁਛ ਵੀ ਕਹਿ ਲਓ, ਮੂਹਰੇ ਬਰਾਂਡਾ ਅੰਦਰ, ਇਹ ਵੀ ਹੋ ਗਿਆ, ਇਹ ਵੀ ਕਮਰਾ ਹੀ ਬਣ ਗਿਆ ਇੱਕ ਲੇਖੇ ਦਾ, ਬਹੁਤ ਵਧੀਆ ਚਾਰੇ ਪਾਸੇ ਦੇ ਕਮਰਾ ਹੀ ਬਣ ਗਿਆ। ਤੇ ਲਓ ਜੀ, ਹੁਣ ਸੂਤ ਲੱਗੇ ਬੰਨਣ। ਆ ਲਓ, ਲਓ ਜੀ, ਹੁਣ ਸਾਡੀ ਡਿਊਟੀ ਲੱਗੀ ਹੈ ਜੀ। ਚਾਚਾ ਕਹਿੰਦਾ ਵੀ ਕਿਸ ਤਰ੍ਹਾਂ ਕਰੀਏ ਬਿੰਦਰ, ਮੈਂ ਤੂੰ ਜਾ ਰੈਸਟ ਕਰ। ਬਾਈ ਦੇਖੋ, ਇੰਨੇ ਦਿਨ ਹੋ ਗਏ ਉਹਨਾਂ ਨੂੰ ਲੱਗਿਆ ਨੂੰ, ਇਹ ਕੰਧਾਂ ਕਿਤੇ ਆਈਆਂ ਥੋੜ੍ਹੋ ਚੱਕ ਹੋ ਗਈਆਂ। ਇੱਕ ਦਿਨ 'ਚ ਦੋ ਰਦੇ, ਤਿੰਨ ਰਦੇ ਲੱਗਦੇ, ਦੇਖ ਲਓ ਜੀ, ਅੱਜ ਦੋ ਲੱਗੇ ਵੇ ਨਾ ਜੀ। ਤੇ ਇਹਦੀ ਲੰਬਾਈ ਵੀ ਜ਼ਿਆਦਾ ਕੰਧ ਦੀ, ਤਾਂ ਕਰਕੇ।
ਮੰਮੀ, ਸੱਟੇ ਲਿਆਓ ਕਹਿੰਦੇ, ਉਹ ਤਸਲਾ ਪਿਆ ਬਾਹਰ, ਮੈਨੂੰ ਫੜਾ ਦਿਓ ਉੱਧਰ।
ਤੇ ਚਾਚੀ, ਸੱਟੇ ਬਾਹਰ ਕੱਢੇ ਵੇ, ਢੇਰੀ ਲਾਈ ਵੀ, ਕਰਨ ਤਸਲਾ ਲੈ ਜਾ, ਮੈਂ ਚੱਕ ਕੇ ਲਿਆਨਾ। ਨਾ ਨਾ ਲਿਆ। ਤੇ ਬਾਕੀ ਜੀ ਹੁਣ ਮੈਂ ਫੜਾਨਾ ਪੱਥਰ ਉਰੇ, ਤੇ ਬਾਕੀ ਮਿਲਦੇ ਆ ਜੀ ਹੁਣ ਬਾਅਦ ਵਿੱਚ, ਤੁਹਾਨੂੰ ਦਿਖਾਨਾ, ਬਾਕੀ ਗੱਲਬਾਤ ਹੁਣ ਬਾਅਦ ਚ ਕਰੂੰਗਾ, ਮੈਂ ਕੰਮ ਕਰ ਲਵਾਂ ਜੀ। ਨਹੀਂ ਟਾਈਮ ਹੈ, ਚੱਲ ਰਿਹਾ ਪ੍ਰਸ਼ਾਦਿਆਂ ਦਾ ਕੰਮ, ਤੇ ਅੱਜ ਦਿਨ ਹੈ ਬੁੱਧਵਾਰ, ਹਨਾ ਮਨਜੀਤ? ਤੇ ਅੱਜ ਮਾਰਨਿੰਗ ਟਾਈਮ ਹੈ ਜੀ, ਪ੍ਰਸ਼ਾਦੇ ਚੱਲ ਰਹੇ। ਚਾਚਾ ਤੇ ਚਾਚੀ ਉਹਨੇ ਚਲੇ ਗਏ ਮਿਸਤਰੀ ਕੋਲ, ਤੇ ਅੱਜ ਅਸੀਂ ਲੱਗਦਾ ਸਾਡੀ ਵਾਪਸੀ ਵੀ ਹੋ ਸਕਦੀ ਹੈ, ਨਹਾ ਧੋ ਰਿਆ ਕਰ।
ਪੂਰੀ ਹੈ, ਉਹ ਕੰਮ ਚ ਨਿਬੇੜਦੀ ਮਾੜਾ ਜਿਹਾ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ ਡਿੰਪਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਡਿੰਪਲ ਹਰਮਨਜੀਤ ਦੀ ਡਿਊਟੀ ਹੈ ਵੀ ਠੀਕ ਹੈ, ਜੇ ਚਾਚੀ ਰੋਟੀ ਲਾਈ ਜਾਂਦੀ ਬਣਾਉਣ, ਫਿਰ ਕੰਮ ਕਿੱਥੇ ਹੋਣਾ ਤਾਂ। ਤੇ ਗੱਲਬਾਤ ਇਸ ਤਰ੍ਹਾਂ ਹੈ ਬਾਈ, ਮੇਨ ਹੈ ਜਿਹੜੀ ਇੱਕ ਹੋਰ ਤੁਹਾਨੂੰ ਦੱਸ ਦਿੰਨੇ ਜੀ, ਜਿਹੜਾ ਅਸੀਂ ਤੁਹਾਨੂੰ ਆਹ ਅੱਜ ਦਾ ਬਲੌਗ ਦੇ ਰਹੇ ਤੁਹਾਨੂੰ ਇਹ ਪਹਿਲਾਂ।
ਕਲੋਲ ਹੋ ਗਈ ਹੈ।
ਕੱਲ੍ਹ ਸਾਡੇ ਨਾਲ ਕਲੋਲੇ ਹੋ ਗਈ। ਕੱਲ੍ਹ 1 ਤਰੀਕ ਤੀ ਜਨਮ ਦਿਨ ਤਾ ਜੀ ਮੇਰਾ। ਪਹਿਲਾ ਬਲੌਗ ਤਾਂ ਚੱਲ ਰਿਹਾ ਪਿਛਲਾ, ਉਹ ਚਲੋ ਸਵੇਰੇ ਸਮੋਸੇ ਲਿਆਏ ਤੇ ਪੱਟੇ ਤੇ ਨਹੀਂ ਤਾਂ ਮਿਲਿਆ ਕੇਕ। ਚਲੋ ਜਿਹੜੇ ਸਾਡੇ ਮਿਸਤਰੀ ਆਏ ਜੀ, ਉਹਨਾਂ ਨੇ ਕਿਆ ਕਰਿਆ ਨਾ, ਚੰਡੀ ਤੇ ਆਪਣੇ ਛੋਕਰੇ ਨੂੰ ਕਹਿ ਕੇ ਭੇਜ ਤਿਆ ਬੱਸ 'ਚ, ਚੱਲ ਮੈਂ ਲਿਆਇਆ 12-1 ਵਜੇ, ਸ਼ਾਮ ਨੂੰ 6 ਵਜੇ ਕੱਟਿਆ ਸੀ ਦਿਹਾੜੀ ਲਾ ਕੇ, ਬਾਅਦ 'ਚ ਪੂਰੀ ਜਦ ਲਾਤੀ ਮਿਸਤਰੀਆਂ ਨੇ। ਤੇ ਬਾਈ ਇਹੋ ਜਿਹੀ ਕਲੋਲ ਹੋਈ ਨਾ ਸਾਡੇ ਨਾਲ ਵੀ, ਤੁਹਾਡੇ ਨਾਲ ਵੀ ਹੋ ਗਈ। ਹੁਣ ਜਦ ਸ਼ੁਰੂ ਕਰਿਆ ਕੱਲ੍ਹ ਬਲੌਗ, ਡਿੰਪਲ ਉਹਨੇ ਕੇਕ ਕੂਕ ਬੱਤੀਆਂ ਬੁੱਤੀਆਂ ਜਿਹੀਆਂ ਲਾਂਦੇ ਤੇ ਜਦ ਤਾਂ ਉਹ ਹੈਗਾ 3 ਮਿੰਟ ਦਾ ਮੈਂ ਦੇ ਦੂੰਗਾ ਤੁਹਾਨੂੰ। ਤੇ ਉਹ ਤੇ ਬਾਅਦ ਜੀ ਇੰਨਾ ਵਧੀਆ ਮਿਸਤਰੀ ਵੀ ਗੈਲ ਤੇ ਜੀ ਬਲੌਗ ਬਣਾਇਆ ਅਸੀਂ, ਹੈ ਕਿ ਨਹੀਂ ਡਿੰਪਲ? ਤੇ ਗੱਲ ਕਿਆ ਹੋ ਗਈ ਉੱਥੇ, ਉਹ ਨਾ ਜੀ ਜਿਹੜਾ ਬਲੌਗ 6-7 ਮਿੰਟ ਦਾ ਬਣਾਇਆ, ਉਹਦਾ ਪਤਾ ਨਹੀਂ ਤਾਂ ਮੇਤੇ ਹੀ ਨਹੀਂ ਉਹ ਓਕੇ ਕਰ ਹੋਇਆ, ਗੈਲਰੀ 'ਚ ਜਾਣਾ ਤਾਂ ਗੱਭੇ ਤੋਂ, ਪਤਾ ਨਹੀਂ ਕਿਆ ਹੋਇਆ, ਉਹ ਬਲੌਗ ਹੈ ਹੀ ਨਹੀਂ ਮੇਰੇ ਕੋਲ। ਕੱਲ੍ਹ ਦੇ ਟੋਲ ਰਹੇ ਅਸੀਂ।
ਲੈ ਲੈ।
ਪਤਾ ਨਹੀਂ ਕੱਟ ਹੋ ਗਿਆ, ਪਤਾ ਨਹੀਂ ਔਨ ਹੀ ਨਹੀਂ ਕਰਿਆ ਅਸੀਂ। ਜਣੋਂ ਕੱਢਿਆ ਉਹ ਤਾਂ ਹੈ ਤਾਂ ਕੈਮਰਾ ਤਾਂ ਔਨ ਤਾਂ ਜੀ, ਪਰ ਉਹ ਹਾਂ, ਗੱਬੇ ਦੇ ਓਕੇ ਕਰਕੇ ਨਾ ਫਿਰ ਗੈਲਰੀ 'ਚ ਚਲੇ ਜਾਂਦਾ ਉਹ, ਉਹ ਨਹੀਂ ਹੋਇਆ ਜੀ। ਚਲੋ ਕੋਈ ਨਹੀਂ, ਜਣੋ ਅਸੀਂ ਇੰਜੋਏ ਕਰ ਲਿਆ ਤਾਂ, ਪਰ ਤੁਹਾਨੂੰ ਦਿਖਾਣਾ ਤਾ ਵੀ ਕਿੰਨਾ ਹਾਸੀ ਮਜ਼ਾਕ ਚੱਲਿਆ, ਹਨਾ ਡਿੰਪਲ?
ਕਰਨੀ ਅਸੀਂ ਬੰਦਿਆਂ ਨਾਲ ਕਲੋਲ ਸੀ, ਸਾਡੀ ਬਲੌਗ।
ਓਹੋ ਜੀ, ਓਹੋ ਹੋ, ਗੱਲ ਤਾਂ ਹੋ ਗਈ ਵੀ ਫੂਲ ਡੇ ਹੋ ਗਿਆ ਜੀ। <laughs> 1 ਅਪ੍ਰੈਲ ਤੀ ਕੱਲ੍ਹ, ਤੁਹਾਡੇ ਨਾਲ ਹੋ ਗਿਆ ਜੀ ਆਪਣੇ ਸਬਸਕ੍ਰਾਈਬਰ।
ਸਾਡੇ ਨਾਲ ਤਾਂ ਹੀ ਹੋਇਆ ਵੀ ਤੁਸੀਂ ਸਵੇਰੇ।
ਨਹੀਂ ਜੀ, ਸਾਡੇ ਨਾਲ ਤਾਂ ਨਹੀਂ ਹੋਇਆ, ਅਸੀਂ ਕੇਕ ਵੀ ਲਿਆਏ, ਕੱਟ ਵੀ ਲਿਆ, ਖਾ ਵੀ ਲਿਆ, ਪਰ ਜੀ ਸਾਡੇ ਸਬਸਕ੍ਰਾਈਬਰਾਂ ਗੱਲ ਫੂਲ ਡੇ ਹੋ ਗਿਆ ਜੀ।
ਦਿਮਾਗ ਖਾਈ ਜਾਣਾ।
ਹੈ ਮਨਜੀਤ?
ਤਾਂ ਹੈ ਨਹੀਂ ਮੈਂ ਅੰਦਰ।
ਹੈ ਮਨਜੀਤ, ਮੈਨੂੰ ਲੱਗਦਾ ਸਾਡੇ ਗੈਲ ਤਾਂ ਕੋਈ ਚੱਕਰ ਨਹੀਂ ਹੋਇਆ, ਲਿਆਏ, ਕੱਟ ਵੀ ਲਿਆ, ਹਨੀ ਮਿਸਤਰੀਆਂ ਨੇ ਵੀ ਖਾਇਆ, ਇੰਜੋਏ ਕਰ ਲਿਆ ਸਭ ਨੇ, ਪਰ ਸਾਡੇ ਸਬਸਕ੍ਰਾਈਬਰਾਂ ਗੈਲ ਆਇਆ ਫੂਲ ਡੇ ਹੋ ਗਿਆ, ਮਨਾ 1 ਅਪ੍ਰੈਲ ਹੋ ਗਈ।
ਚੱਲ ਹੁਣ ਕਿਆ ਕਰੇ।
ਚਲੋ ਕੋਈ ਨਹੀਂ ਜੀ, ਐਂ ਤਾਂ 3 ਕੁ ਮਿੰਟ ਦਾ ਮੈਂ ਤੁਹਾਨੂੰ ਅਗਲੇ ਬਲੌਗ 'ਚ ਦੇਊਂਗਾ ਜੀ। ਇਹ ਤਾਂ ਬਲੌਗ ਜੀ ਤੁਹਾਨੂੰ ਤੁਸੀਂ ਦੇਖਿਆ ਪਹਿਲਾਂ, 12 ਕੁ ਮਿੰਟ ਦਾ ਸਾਡੇ ਕੋਲ ਪਰਲਾ ਪਿਆ ਤਾਂ ਅੱਜ ਤੋਂ ਇੱਕ ਦਿਨ ਪਹਿਲਾਂ। ਤੇ ਉੱਥੇ ਚਾਚੀ ਦੀਆਂ ਪੜੋਸਣਾਂ ਆਈ ਵੀ ਤੀਆਂ। ਕੌਣ ਤੇ ਮਨਜੀਤ? ਤਾਈ ਉਹਨੇ ਤੇ ਦੋ ਜਣੀਆਂ, ਉਹ ਤੁਹਾਨੂੰ ਤੁਸੀਂ ਦੇਖ ਹੀ ਲਿਆ। ਹੁਣ ਆਹ ਮੈਂ ਮਾਰਨਿੰਗ ਟਾਈਮ ਦਾ ਸੋਚਿਆ ਵੀ ਮਨਜੀਤ ਉਹਨੇ ਰੋਟੀ ਬਣਾ ਰਹੇ ਸੀ। ਕਰੋ ਜੀ ਇੰਜੋਏ, ਦੇਖੋ ਹੈ ਹਿਮਾਚਲ 'ਚ ਮਾਰਨਿੰਗ ਟਾਈਮ ਤੇ ਹਿਮਾਚਲ ਦੀਆਂ ਹਸੀਨ ਵਾਦੀਆਂ। ਤੇ ਬ੍ਰੇਕ ਆ ਗਈ ਸੀ ਵਿੱਚ ਨੂੰ, ਛੇਲੂ ਆ ਗਏ ਤੇ ਸਾਡੇ, <laughs> ਉਹ ਕੱਢੇ ਅਸੀਂ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਖੜ੍ਹ ਜਾਓ ਜੀ, ਅਜੇ ਮੈਨੂੰ ਤੰਗ ਕਰ ਰਿਹਾ, ਥੱਲੇ ਘੁੰਮ ਰਿਹਾ।
ਲੰਘ ਗਿਆ।
ਲੰਘ ਗਿਆ। ਤੇ ਮਨਜੀਤ, ਹੋਰ ਕੋਈ ਗੱਲਬਾਤ ਮਾਰਨਿੰਗ ਟਾਈਮ? ਤੇ ਹੁਣ ਚਾਚੀ ਨੂੰ ਨਾ ਪ੍ਰਸ਼ਾਦੇ ਲੈ ਕੇ ਜਾਣ, ਹਾਜਰੀ ਦੀ ਰੋਟੀ ਹੈ।
ਬਸ ਹੁਣ ਆਪਣਾ।
ਲਓ ਜੀ, ਅਸੀਂ ਵੀ ਹੁਣ ਕਰਨ ਨਹਾ ਰਿਹਾ, ਉਹ ਤੋਂ ਬਾਅਦ ਮੈਂ ਨਹਾ ਲੈਣਾ ਤੇ ਨਹਾਈ ਧੋਈ ਚੱਲ ਰਿਹਾ ਕੰਮ।
ਤਿਆਰ ਹੋ ਜਾਓ।
ਬਸ। ਕਿਆ ਕਹਿੰਦੀ ਡਿੰਪਲ, ਕੁਛ ਹੋਰੇ ਕਹਿ ਰਹੀ ਸੀ।
ਵੀ ਰਹਿ ਜਾਓ ਅੱਜ, ਰਹਿੰਦੇ ਹੀ ਨਹੀਂ ਹੈ।
ਹਾਂ, ਕਿਆ ਕਹਿੰਦੀ ਡਿੰਪਲ ਵੀ ਰਹਿੰਦੇ ਨਹੀਂ? ਲੈ, 3-4 ਦਿਨ ਕਿਹਦੇ ਕੋਲ ਤੇ ਅਸੀਂ?
ਇੱਕ ਦਿਨ ਹੋਰ ਲਾ ਜਾਓ।
ਅੱਛਾ, ਪਹਿਲਾਂ ਐ ਹੋ ਗਿਆ ਨਾ ਵੀ ਚੱਕਰ ਦੂਆ ਪੈ ਗਿਆ ਹਨਾ, ਵੀ ਐ ਹੋ ਗਿਆ ਵੀ ਉਹ ਤਾਂ ਜਦ ਚੱਲ ਕੰਮ 'ਚ ਲੱਗੇ ਰਹੇ ਹਨਾ, ਇਹ ਕਹਿ ਰਹੀ ਡਿੰਪਲ।
ਵੀ ਅੱਜ ਰੈਸਟ ਮਾਰੋ।
ਹਾਂ, ਰੈਸਟ ਦਾ ਕਿਆ ਏ ਬਾਈ, ਮੇਰਾ ਕੰਮ ਹੈ, ਮੈਨੂੰ ਫੋਨ ਆ ਰਹੇ ਕੱਲ੍ਹ ਪਰਸੋਂ ਦੇ, ਦੇਖਿਆ ਤੁਸੀਂ, ਉਹਨਾਂ ਨੂੰ ਇੱਕ ਦੋ ਦਿਨ ਰੋਕ ਲਿਆ ਮੈਂ, ਜਿਹੜੇ ਵੀ ਆਪਣੇ ਪੱਕੇ ਗਾਹਕ ਤੇ ਉਹ ਰੁਕੇ ਵੇ, ਅੱਜ ਵੀ ਆ ਰਿਹਾ ਵੀ ਕਦ ਆਉਣਾ। ਜੇ ਅੱਜ ਅਸੀਂ ਡਿੰਪਲ ਉਰੇ ਤੇ ਤੁਰੂੰਗੇ ਨਾ 10-11 ਵਜੇ, ਤਾਂ ਸਾਨੂੰ 2 ਏ ਵੱਜ ਜਾਣੇ ਜਾਂਦਿਆਂ ਨੂੰ, ਤੇ ਉਹ ਦਿਨ ਰਹਿ ਗਿਆ। ਚੱਲ ਜਾ ਕੇ ਮੈਂ ਦੁਕਾਨ ਪਰ ਰੈਸਟ, ਨਾਲ ਟਰੈਕਟਰ ਮੰਗਾ ਲੂੰਗਾ, ਉਹਨੂੰ ਐ ਹੋ ਜਾਊਗਾ ਮਾੜਾ ਮੋਟਾ ਕਰੂੰਗੇ ਅੱਜ ਕੰਮ, ਬਾਕੀ ਕੱਲ੍ਹ ਤੇ ਸ਼ੁਰੂ ਹੋਣਾ ਅਸਲੀ ਤਾਂ ਕੰਮ ਦੁਕਾਨ ਪਰ ਵੀ। ਤੇ ਉਹ ਤੋਂ ਬਾਅਦ ਫਿਰ ਸਾਨੂੰ ਤੁਹਾਨੂੰ ਪਤਾ ਹੈ ਪਿੰਡ 'ਚ ਆਪਣੇ ਚਾਚੇ ਉਹਨਾਂ ਦਾ 6 ਤਰੀਕ ਨੂੰ ਜਾਣਾ ਅਸੀਂ, ਤੇ ਆਹ ਵੀ ਚੱਕਰ ਹੈ, ਰਹਿ ਗਏ ਵਿੱਚ ਨੂੰ 2 ਦਿਨ, ਫੇਰ ਛੁੱਟੀ ਵੱਜਣੀ ਇੱਕ ਮੇਰੀ। ਪਤਾ ਕਿੰਨੀ ਪ੍ਰੋਬਲਮ ਹੈ, ਦੁਕਾਨਦਾਰੀ ਵਾਲਾ ਬੰਦਾ ਤਾਂ ਨਾ ਕਿਤੇ ਨਹੀਂ ਜਾ ਸਕਦਾ। ਆਹ ਤਾਂ ਹੁਣ ਚੱਲ ਸੀਜ਼ਨ ਸ਼ੁਰੂ ਹੋ ਰਿਹਾ ਤਾਂ ਕੁਛ ਅਸੀਂ ਸੋਚਿਆ, ਕੁਛ ਅਸੀਂ ਆਏ ਪਤਾ ਕਾਹਤੇ ਤੇ, ਨਹੀਂ ਤਾਂ ਅਸੀਂ ਮਈ ਦੀ ਛੁੱਟੀਆਂ 'ਚ ਆਉਣਾ ਤਾ। ਅਸੀਂ ਆਏ ਤਾਂ ਤੇ ਵੀ ਸਾਰੇ ਚੱਲ ਜਾ ਆਏ, ਉਹਨਾਂ ਦਾ ਕੰਮ ਫਸਿਆ ਵਾ, ਅਸੀਂ ਵੀ 2-3 ਦਿਨ ਜਾ ਕੇ ਕੰਮ ਕਢਾ ਦਈਏ।
ਮਈ 'ਚ ਕਿ ਜੂਨ 'ਚ?
ਮਈ ਜੂਨ ਦੀਆਂ ਛੁੱਟੀਆਂ 'ਚ।
ਤੇ ਹੁਣ ਤਾਂ ਬਾਰੀ ਡਿੰਪਲ ਦੇਖ ਮਕਾਨ ਤਾਂ ਬਣ ਲਿਆ ਅੱਧਾ ਹੈ। ਹੁਣ ਵਿੱਚ ਵਾਲੀਆਂ ਕੰਧਾਂ ਉਹ ਕਰਾ ਕੇ ਹੁਣ ਤੂੰ ਆ ਜੀ ਉਧਰ ਨੂੰ, ਠੀਕ ਨਹੀਂ? ਨਾਲੇ ਕੁਸਮ ਕੋਲ ਗੇੜਾ ਮਾਰੇ, ਨਾਲੇ ਸਾਡੇ ਕੋਲ, ਨਾਲੇ ਬਿੰਦਰਾ, ਨਾਲੇ ਮਾਲਾ, ਸਾਰੇ ਕਿਤੇ ਘੁੰਮੇ। ਹਾਂ, ਹੁਣ ਤੁਹਾਡਾ ਘੁੰਮਣਾ ਬਣਦਾ।
ਸਾਰੇ ਪਾਸੇ ਹੀ ਘੁੰਮੇ।
ਮੇਰੇ ਬੱਕਰੇ ਡੰਗਰ ਬੱਕਰੇ ਨੀ ਜਾਣ ਦਿੰਦੇ ਕਿ।
ਦੇਖਿਆ ਫਿਰ ਉਹ ਦੇਖ ਲੈ ਹੁਣ ਸਾਨੂੰ ਮੈਂ ਕਿੰਨਾ ਕੰਮ ਛੱਡ ਕੇ ਆਇਆ, ਘਰ ਬਾਰ ਵੀ, ਆਪਣਾ ਕੰਮ ਵੀ, ਹੈਂ, ਸਾਰਾ ਕੁੱਠਾ। ਮੇਰਾ ਕਿਹੜਾ ਪਿੱਛਾ ਕਿਸੇ ਨੇ ਸਾਂਭਿਆ ਵਾ?
ਡੰਗਰ ਬੱਕਰੇ ਤਾਂ ਨਹੀਂ ਨੱਠਦੇ ਕਿਤੇ ਨੂੰ।
ਚਾਚੀ ਨੇ ਸਾਂਭ ਲੈਣੇ ਉਹ ਤਾਂ।
ਕਿੱਥੇ, ਉਹ ਭੱਜ ਜਾਂਦੇ, ਕਦੀ ਜੋੜ ਜੀ ਨੂੰ ਚੜ ਜਾਂਦੇ।
ਨਾਲੇ ਕਹਿੰਦੇ ਤੇ ਪਹਿਲਾਂ ਬੱਕਰੀ ਇੱਕ ਹੋਰ ਖਾ ਹੋ ਗਈ, ਕੁੱਤਿਆਂ ਨੇ ਖਾ ਲਈ ਹੈ।
ਖਾਤੀ ਬੜੀ ਸਾਰੀ ਕੁੱਤਿਆਂ ਨੇ।
ਹਾਂ, ਅੱਜ ਵੀ ਆ ਗਏ ਤੇ 8-10 ਇੱਧਰ ਨੂੰ ਉੱਪਰ ਨੂੰ ਜੋਹੜ ਜੀ ਤੇ ਉਤਰ ਰਹੇ ਤੇ ਜੀ।
ਕਾਲੇ ਕਾਲੇ ਹੀ ਆ ਉਹ।
ਸਾਰੇ ਕਾਲੇ ਰੰਗ ਦੇ ਕੁੱਤੇ ਤੇ ਉਹ ਤਾਂ ਹੀ ਆਏ ਤੇ ਅੱਜ ਵੀ ਛੱਡੇ ਵੇ ਹੋਣੇ ਉਹਨਾਂ ਨੇ ਹੁਣ ਹਨਾ ਹਨੀ।
ਪਤਾ ਹੈ ਛੱਡ ਦਿੰਦਾ, ਅਸੀਂ ਤਾਂ ਇਸ ਟਾਈਮ ਛੱਡੇ ਨਹੀਂ।
ਤੇ ਗੱਲਬਾਤ ਤਾਂ ਇਹ ਤੀ ਜੀ। ਚਲੋ ਤੇ ਮੈਂ ਤਾਂ ਐਂ ਕਹਿਣਾ ਮਨਜੀਤ, ਧੁੱਪੇ ਬਹੁਤ ਹੈ ਜੀ ਇੱਧਰ ਤਾਂ ਨਾ ਜੀ, ਮੈਂ ਤੁਹਾਨੂੰ ਦਿਖਾਵਾਂ ਇੱਧਰ ਦਾ ਮਾਹੌਲ ਅੱਜ।
ਧੁੱਪੇ ਬਹੁਤ ਹੋ ਗਈ। ਫਿਰ ਮਤਲਬ ਕਿ ਐਂ ਉਰੇ ਨਾ ਸਿੱਧੀ ਧੁੱਪ ਆਉਂਦੀ ਹੈ, ਉੱਧਰ ਐ ਵੀ ਛਾਵਾਂ ਵੀ ਹੈਗੀ ਵਿੱਚ ਨੂੰ।
ਤੁਹਾਨੂੰ ਕਰਾਈਏ ਜੀ ਹਸੀਨ ਵਾਦੀਆਂ ਦੇ ਦਰਸ਼ਨ। ਇਹ ਦੇਖੋ ਜੀ।
130 ਦੀ ਆਈ ਸੀ ਲੈਟਰਿੰਗਾਂ ਦੀ। ਮੈਂ ਤਾਂ ਦਵਾਈ ਕਹਿੰਦੀ।
ਤੇ ਬਾਕੀ ਗੱਲਬਾਤ ਐ ਵੀ ਦੇਖੋ ਤਾਂ ਜੀ, ਚਾਰੇ ਪਾਸੇ ਪੰਛੀ ਬੋਲ ਰਹੇ, ਕੁੜ ਕੁੜ ਹੋ ਰਹੀ ਹੈ, ਹੈਂ ਜੀ। ਤੇ ਧੁੱਪ ਨਾ ਜੀ ਇੱਧਰ ਉਹ ਸਾਹਮਣੇ ਤੋਂ ਸੂਰਜ ਨਿਕਲਦਾ ਏ ਸਵੇਰੇ ਮੰਨ ਲਓ 7-8 ਤੋਂ 7 ਵਜੇ ਤੋਂ ਜਦ ਵੀ, ਤੇ 8 ਵਜੇ ਇੰਨੀ ਧੁੱਪ ਸਿੱਧੀ ਵੱਜਦੀ ਨਾ, ਇੰਨੀ ਗਰਮ ਧੁੱਪ, ਕਿਉਂਕਿ ਉਰੇ ਪਹਾੜ ਹੈ ਨਾ ਜੀ ਪਿੱਛਾਂ ਵੱਡਾ, ਇਹ ਇਹਦੇ ਕਰਕੇ ਓਟ ਹੁੰਦੀ ਹੈ, ਇੱਥੇ ਹੀ ਧੁੱਪ ਪੈ ਰਹੀ ਸਿੱਧੀ, ਤਾਂ ਕਰਕੇ ਪ੍ਰੋਬਲਮ ਹੈ ਜੀ, ਇਹ ਚੱਕਰ ਹੈ। ਚਲੋ ਚੱਲੀ ਜਾਣਾ ਜੀ। ਲੈ ਵੀ ਡਿੰਪਲ, ਗੱਲਬਾਤ ਐ ਤਾਂ ਤੁਸੀਂ ਕੰਮ ਖਿੱਚ ਦੋ ਆਹ, ਠੀਕ ਨੀ, ਰੋਟੀਆਂ ਵਾਲਾ।
ਯਾਰ।
ਹਾਂ, ਕੋਈ ਨਹੀਂ, ਇਕੱਠੀ ਹੋ ਗਈ ਤਾਂ ਕੀ ਹੋ ਗਿਆ, ਕਰਦੇ ਸਿੱਧੀ।
ਬਾ ਹੁਣ ਦੁਪਹਿਰ ਦੀ ਵੀ ਬਣਾਤੀ ਅਸੀਂ, ਆ ਕੇ ਆਪਣਾ ਆਰਾਮ ਕਰਿਓ।
ਅੱਜ ਤਵੇ ਦੀ ਕੋਈ ਗੱਲੇ ਨਹੀਂ ਕਰੀ ਆਏ ਵੇ ਤੇ ਇਸ ਵਾਰ ਅੰਟੀਨੇ ਵਾਲਾ ਤਵਾ ਜੀ ਸਾਡਾ।
ਅੰਟੀਨੇ ਤੱਕ ਪਹੁੰਚਿਆ ਹੀ ਨਹੀਂ ਕੋਈ।
ਹਾਂ, ਅਜੇ ਪਹੁੰਚੇ ਹੀ ਨਹੀਂ ਤੇ ਉਰੇ ਤੱਕ ਤਾਂ। ਮੈਂ ਨਹੀਂ ਨਾ ਪਹੁੰਚਿਆ ਤਾਂ ਮਨਜੀਤ ਉਹਨੇ ਤਾਂ ਰੋਜ਼ ਸਵੇਰੇ ਕਰਦੇ ਕੰਮ, ਦੁਪਹਿਰ ਨੂੰ ਵੀ, ਸ਼ਾਮ ਨੂੰ ਵੀ। ਫੇਰ ਅਸੀਂ ਉੱਧਰ ਹੁੰਨੇ ਜੀ, ਮੈਂ ਹਰ ਚਾਚਾ ਤਾਂ ਉੱਠਦੇ ਹੀ ਉੱਧਰ ਨੂੰ ਲੰਘ ਜਾਂਦੇ ਤੇ ਜੀ। ਇਹ ਵੀ ਚੱਕਰ ਹੈ। ਹਾਂ, ਕਿਆ?
ਦੀਆਂ ਵੀ ਲੱਤਾਂ ਲੱਗੀਆਂ ਦੁਖਣ।
ਭਾਈ ਮੇਰਾ ਵੀ ਅੱਜ ਬੁਰਾ ਹਾਲ ਹੈ, ਕੁਛ ਦੱਖਣ ਚੱਲ ਪਿਆ ਤੇ ਕੁਛ ਥਕਾਵਟ ਇੰਨੀ 3 ਦਿਨ ਦੀ ਹੋਈ ਵੀ। ਕਿਉਂ ਅਸੀਂ ਕਿਹੜਾ ਪਹਿਲਾਂ ਮਨਜੀਤ ਇਹ ਕੰਮ ਕਰਦੇ ਆਂ। ਚੱਲ ਜੇ ਹੁਣ ਤੇ ਲੱਗੇ ਵੀ, ਜੇ ਅੱਜ ਜਿੱਕਣਾ ਦੁਖ ਰਿਹਾ ਤਾਂ ਨਾ ਸਰੀਰ, ਅੱਜ ਕੰਮ ਕਰ ਲੈਂਦੇ, ਫਿਰ ਆਪਣੇ ਸਰੀਰ ਰੋਕਣਾ ਦੀ ਹੋ ਜਾਣੇ ਤੇ, ਹਨਾ?
ਅੱਜ ਸਭ ਦਾ ਹੀ ਹੋ ਰਿਹਾ। ਚਾਚਾ ਕਹਿੰਦਾ।
ਅੱਜ ਤਾਂ ਚਾਚਾ ਵੀ ਕਹਿ ਰਿਹਾ ਸਭ ਦੇ ਹੀ ਹੋ ਰਹੇ, ਉਹ ਕਾਹਤੇ ਹੀ ਦੱਖਣ ਚੱਲਿਆ ਬਾਈ, ਜਿਹਨੂੰ ਪੂਰਾ ਕਹਿ ਦਿੰਦਾ ਨਹੀਂ ਪੂਰਾ।
ਕੱਲ੍ਹ ਕੰਮ ਵੀ ਖਿੱਚਿਆ ਥੋੜਾ।
ਹਾਂ, ਕੰਮ ਵੀ ਖਿੱਚਿਆ ਜੀ ਕੱਲ੍ਹ, ਹਿੰਮਤ ਕਰਕੇ ਐਨ ਪੂਰੀ ਨਾ, ਫਿਰ ਤਾਂ ਕਰਕੇ ਹੁਣ ਥਕਾਵਟ ਹੈ।
ਇੱਟਾਂ ਇੱਟਾਂ ਦਾ ਹੋ ਜਾਣਾ।
ਚਲੋ ਐ ਹੁਣ ਐ ਵੀ ਚਾਚੇ ਉਹਨਾਂ ਨੂੰ ਨਾ ਜਿਹੜਾ ਮੇਨ ਭਾਰੀ ਕੰਮ ਤਾਂ ਔਰ ਜ਼ਿਆਦਾ ਕਠਿਨ ਕੰਮ ਤਾਂ ਉਹ ਨਿਕਲ ਗਿਆ ਪੱਥਰਾਂ ਵਾਲੀਆਂ ਕੰਧਾਂ ਦਾ। ਚਲੋ ਹੁਣ ਚਣਾਈ ਦਾ ਕੰਮ ਹੈ ਇੱਟਾਂ ਦਾ, ਉਹਦੇ 'ਚ ਐਂ ਵੀ ਇੱਕ ਮਸਾਲਾ ਹੀ ਰਲਾਣਾ।
ਉਹ ਵੀ ਤਾਂ ਪੱਥਰਾਂ ਦੇ ਹੋਣਾ ਫਿਰ।
ਹੈਂ?
ਡੰਗਾ ਜਿਹੜਾ ਪਿੱਛੇ
ਉਹ ਡੰਗਾ ਤਾਂ ਚੱਲ ਚੱਲ ਜਾਣਾ, ਉਹ ਤਾਂ ਬਾਅਦ ਚ ਛੇੜੂਗਾ ਚਾਚਾ, ਕਹਿੰਦਾ ਮੈਂ ਲੈਂਟਰ ਪਾ ਕੇ। ਹੁਣ ਨਹੀਂ ਛੇੜਨਾ, ਹੁਣ ਤਾਂ ਘਰੇ ਸਿਰੇ ਮਕਾਨ ਹੀ ਸਿਰੇ ਲੱਗਿਆ ਬਸ। ਬਾਕੀ ਲੈਂਟਰ ਖੜ ਕੇ ਪਾਣਾ ਹੈ ਡਿੰਪਲ। ਹਾਂ, ਜੇ ਕੰਧਾਂ ਕੰਧਾਂ ਚੱਕਦੀਆਂ ਜੀ, ਵਿੱਚ ਦੀਆਂ ਵੀ ਬਾਹਰ ਦੀਆਂ ਚੱਕ ਹੋ ਗਈਆਂ ਜੀ, ਕਹਿੰਦੇ ਫਿਰ ਉਹ ਦੇਖਣਾ ਪੈਣਾ ਨਾ। 1800 ਸਕੁਏਅਰ ਫੁੱਟ ਬਣ ਰਿਹਾ, 1900।
ਹਾਜ਼ਰ ਹੁੰਦੇ।
ਹਾਂ, ਫਿਰ ਚਾਚਾ ਕਹਿੰਦਾ ਮੈਂ ਪੈਸੇ ਜੋੜੂੰਗਾ, ਫਿਰ ਲੈਂਟਰ ਪਾਉਂਗੇ। ਉਹ ਤਾਂ ਫਿਰ ਸਾਲ ਮਾ ਜੁੜਨੇ ਡਿੰਪਲ। ਹਾਂ, ਦੇਖੋ ਬਾਈ, ਹੁਣ ਕਿਹੜੇ ਰਾਜੇ ਦੀ ਪਰਜਾ ਏ। ਐਂ ਤਾਂ ਪਰਮਾਤਮਾ ਵਾਹਿਗੁਰੂ ਕਰੂਗਾ।
ਜ਼ਿਆਦਾ ਇੱਥੇ ਤੱਕ ਕੰਮ ਲਿਆਉਣ ਤੇ ਫਿਰ ਅੱਗੇ ਵੀ।
ਹਾਂ, ਉਹੀ ਕਰੂਗਾ। ਬਸ ਉਹਦਾ ਓਟ ਆਸਰਾ ਲੈ ਕੇ ਚੱਲੀ ਜਾਓ, ਥੱਲੇ ਨੂੰ ਸਿਰ ਕਰਕੇ ਬਾਈ, ਬਸ ਕੰਮ ਕਰੀ ਚੱਲੋ, ਹਨੀ ਮਨਜੀਤ? ਗੱਲ ਤਾਂ ਕਹਿਣ ਦੀ ਆ ਰਹੀ ਹੈ। ਲੋ ਜੀ, ਹਵਾ ਚੱਲ ਪਈ, ਸਾਡੇ ਤਾਂ ਕਾਗਜ਼ ਵੀ ਉੱਡਣ ਲੱਗ ਗਏ। ਇਹ ਜੀ ਚਾਚੇ ਨੇ ਰਸੋਈ ਬਣਾਈ ਤੀ ਚਾਚੀ ਨੇ। ਮੈਂ ਕਹਿੰਦਾ ਇਹਦਾ ਲਾਇਆ ਨਹੀਂ ਤਾਂ ਹਨੀ, ਫੱਟੇ ਫੁੱਟੇ ਜੇ ਆਲੇ ਦੁਆਲੇ ਥੋੜੇ ਕੇ ਲਾਏ ਵੇ। ਇਹ ਓਟ ਜੀ, ਬਾਕੀ ਉੱਪਰਲੇ ਕਿ ਲਾਏ ਤੇ?
ਉਹ ਤਾਂ ਕਹਿ ਰਹੇ, ਕਹਿੰਦੇ ਘਰ ਦਾ ਕੰਮ ਥੋੜਾ ਜਿਹਾ ਹੋ ਜਵੇ, ਫਿਰ ਇੱਥੇ ਤੇ ਬੰਦ ਹੀ ਕਰ ਦੇਣਾ ਕਹਿੰਦੇ।
ਹਾਂ, ਟੀਨਾਂ ਹੀ ਲਾ ਦੇਣੀਆਂ, ਚਾਚਾ ਕੱਲ੍ਹ ਕਹਿ ਰਿਹਾ ਤਾ ਕੋਈ ਟੀਨਾਂ ਲਿਆ ਕੇ ਨਾ ਪੁਰਾਣੀਆਂ ਕਬਾੜੀਆਂ ਤੇ, ਉਹ ਲਾ ਦੋ। ਤੇ ਹੁਣ ਮੇਰਾ ਦਿਲ ਕਰਦਾ ਵੀ ਉੱਧਰ ਜਾ ਆਵਾਂ ਮਾੜਾ ਜਿਹਾ, ਹਨਾ।
ਵੀ ਚੱਲ। ਬਾਛੜ ਹੁਣ ਅੱਗੇ ਬਰਸਾਤ ਵੀ ਪੈਣੀ ਹੈ।
ਹਾਂ।
ਬਾਛੜ ਬੁਛੜ ਤੇ ਵੀ ਔਖਾ ਹੋ ਜਾਂਦਾ ਫਿਰ।
ਮੀਂਹ ਕਣੀ ਤੇ। ਤੇ ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ ਮਾੜਾ ਕੁ, ਮੈਂ 2 ਕੁ ਮਿੰਟ ਤੁਹਾਨੂੰ ਉੱਧਰ ਵੀ ਦਿਖਾ ਲਿਆਵਾਂ ਜੀ। ਚਲੋ ਠੀਕ ਹੈ ਜੀ। ਜੀ, ਅੱਜ ਸਾਡੀ ਵਾਪਸੀ ਵੀ ਹੈ, ਮੈਂ ਕਿਹਾ ਚੱਲ ਇਹ ਬਲੌਗ ਦੇ ਵਿੱਚ 2-4 ਮਿੰਟ ਦਿਖਾ ਦਈਏ। ਜਦੋਂ ਅੱਜ ਚਾਚੇ ਉਹਨੇ ਕਹਿੰਦੇ ਵੀ ਕੱਲ੍ਹ ਕੰਮ ਐਂ ਕਹਿ ਕੇ ਛੱਡਿਆ ਤਾ ਵੀ ਕੱਲ੍ਹ ਨੂੰ ਸਵੇਰੇ ਆ ਕੇ ਪੈੜ ਚੇਂਜ ਕਰਨੀ ਹੈ, ਇੱਧਰ ਲਾਤੀ, ਫੱਟੇ ਬੰਨ੍ਹਤੇ। ਹੁਣ ਕੰਮ ਇਹ ਹੋ ਗਿਆ ਵੀ 6-7, 6 ਕੁ ਫੁੱਟ ਹੈਗੀ ਕੰਧ, ਵੀ ਅੱਜ ਸਾਰਿਆਂ ਦੇ ਅੱਜ ਸਰੀਰ ਨਹੀਂ ਚੱਲ ਰਹੇ ਹੈਂ, ਕਿਉਂਕਿ ਪੂਰਾ ਜ਼ੋਰ ਮਾਰ ਕੇ ਕੱਲ੍ਹ ਇਹ ਕੰਮ ਕਰਿਆ ਤਾ ਜੀ। ਤੇ ਉਸ ਤੋਂ ਬਾਅਦ ਅੱਜ ਫਿਰ ਜਦੋਂ ਆਏ ਉਰੇ, ਮੈਂ ਤਾਂ ਹੁਣ ਗੇੜਾ ਮਾਰਨ ਆਇਆ ਤਾਂ ਮਨਜੀਤ ਉਹਨੇ ਹੋ ਰਹੇ ਆ ਤਿਆਰ, ਹੈ ਕਿ ਨਹੀਂ ਚਾਚਾ? ਤੇ ਸਾਡੇ ਤਾਂ ਬਈ ਗੋਡਿਆਂ ਤੱਕ ਲੱਤਾਂ ਹੀ ਨਹੀਂ, ਬੈਠੇ ਨਹੀਂ ਹੁੰਦਾ, ਜੇ ਖੜ੍ਹੇ ਆ ਤਾਂ ਖੜ੍ਹੇ ਠੀਕ ਹੈ, ਜੇ ਮੂਹਰੇ ਹੋ ਗਿਆ ਉੱਠ ਨਹੀਂ ਹੁੰਦਾ ਬਾਈ, ਹੈ ਕਿ ਨਹੀਂ?
ਅੱਜ ਸਾਡੇ ਮਿਸਤਰੀ ਜੀ ਦਾ ਗੁੱਟ ਵੀ ਦੁਖਦਾ ਬਾਈ।
ਹਾਂ, ਮਿਸਤਰੀਆਂ ਨੂੰ ਵੀ ਮਿਲਾਨਾ ਜੀ ਮੈਂ। ਤੇ ਹੁਣ ਅਸੀਂ ਜਦ ਮੈਂ ਆਇਆ ਇੱਧਰ, ਮੈਂ ਤਾਂ ਬੈਠ ਗਿਆ ਆ ਕੇ, ਚਾਹ ਚੂਹ ਪਿਲਾਈ ਚਾਚੇ ਉਹਨਾਂ ਨੂੰ। ਫਿਰ ਮਿਸਤਰੀ ਵਿਚਾਰੇ ਪੈੜ 'ਤੇ ਬੰਨ੍ਹ ਕੇ ਬੈਠੇ ਤੇ, ਉਹ ਕਹਿੰਦੇ ਚੱਲ ਅਸੀਂ ਉਹ ਗੈਲ ਲੱਗਦੇ ਹਾਂ ਵੀ ਅੱਜ ਤਾਂ ਸਾਰੇ ਹੀ ਢਿੱਲੇ ਜਿਹੇ ਲੱਗਦੇ। ਚੱਲ ਗੈਲ ਲੱਗ ਗਈ ਸਾਡੇ, ਕਹਿੰਦੇ ਵੀ 1000 ਇੱਟ ਗੇਰ ਲਓ ਅੰਦਰ, ਇੰਨੀਆਂ ਕੁ ਇੱਟਾਂ ਗੇਰੀਆਂ ਜੀ, ਵੀ ਚਲੋ ਫਿਰ ਫੜਾਂਦੇ ਹੋ ਜੂਗੇ। ਪਰ ਅੱਜ ਚਾਚੀ ਕਹਿੰਦੀ ਵੀ ਅੱਜ ਤਾਂ ਸਾਰਿਆਂ ਦੀ ਰੇਲ ਬਣਨੀ, ਜ਼ਿਆਦਾ ਜਿਹੜਾ ਮਸਾਲਾ ਫੜਾਊ ਉਹਦੀ ਰੇਲ ਬਣਨੀ। <laughs> ਜਦੀ ਤਸਲਾ, ਜਦੀ ਤਸਲਾ, ਜਦੀ ਤਸਲਾ, ਜਦੀ।
ਹੋਰ ਕਿਆ, ਮਸਾਲੇ ਵਾਲੇ ਤਾਂ ਲੜਦੇ ਫਿਰਨਾ ਤਸਲਾ ਲੈ ਕੇ।
ਬਸ, ਬਸ ਜੀ। ਹੁਣ ਤਾਂ ਅੱਜ ਤਾਂ ਸਾਡੇ ਮਿਸਤਰੀ ਵੀ ਸਾਡੇ ਨਾਲ ਲੱਗੇ ਆ, ਨਹੀਂ ਤਾਂ ਅੱਗੇ ਅਸੀਂ ਮਸਾਲਾ ਰਲਾ ਦਿੰਦੇ ਤੇ। ਆਹ ਦੇਖੋ, ਇਹਨਾਂ ਨੇ ਮਸਾਲਾ ਵੀ ਰਲਵਾ ਤਿਆ ਤੇ ਇੱਟਾਂ ਵੀ ਢੁਆ ਰਹੇ ਆ। ਇਹ ਵੀ ਸੋਚ ਰਹੇ ਕੁਛ ਸਾਡੇ ਬਾਰੇ, ਕਹਿੰਦੇ ਵੀ ਹੁਣ ਕਿਆ ਕਰੀਏ। ਸਾਡਾ ਇੱਕ ਮਿਸਤਰੀ ਇਹ ਜਿਹੜਾ ਅੰਕਲ ਜਾ ਰਿਹਾ ਪਿੱਛੇ ਵਾਲਾ, ਪਰਨੇ ਵਾਲਾ, ਕਾਲੇ ਵਾਲਾ, ਇਹਦਾ ਇੱਕ ਗੁੱਟ ਸੁੱਜਿਆ ਵਾ ਕੱਲ੍ਹ ਦਾ, ਦੋ ਉਂਗਲੀਆਂ। ਅੱਜ ਹੁਣ ਬਾਮ ਜੀ ਲਾ ਕੇ ਕਹਿੰਦਾ ਪੱਟੀ ਬੰਨ੍ਹਣੀ ਹੈ, ਤਾਂ ਲੋਟ ਆਊਗਾ ਜੀ। ਲਓ ਜੀ, ਸਾਰੇ ਜਣੇ ਅਸੀਂ ਹੁਣ ਇੱਟਾਂ, ਮੈਂ ਵੀ ਇੱਧਰ ਆਇਆ ਤਾ ਜੀ ਵੀ ਚਲੋ ਚਾਹ ਫੜਾ ਆਵਾਂ, ਫਿਰ ਆ ਕੇ ਨਹਾ ਕੇ ਤਿਆਰ ਹੁੰਨਾ। ਪਰ ਜਦ ਮੈਂ ਕੰਮ ਦੇਖਿਆ ਵੀ ਅੱਜ ਸਾਰੇ ਹੀ ਠੰਡੇ ਆ, ਮੈਂ ਵੀ ਦੋ ਦੋ ਮਹਾਂ ਮੈਂ ਵੀ ਕਰਾ ਦਿੰਦਾ ਭਾਈ, ਘੰਟਾ ਲਵਾਏ, ਹੈ ਕਿ ਨਹੀਂ?
ਤੇ ਇਹ ਸਾਡੇ ਮਿਸਤਰੀ ਹੈ ਤੇ ਇੱਕ ਉਹ ਹੈ ਜੀ ਸਾਡੇ, ਉਹਨਾਂ ਨੇ ਚਲੋ ਮਸਾਲਾ ਰਲਾ ਤਿਆ ਜਿੰਨੇ ਨੂੰ ਅਸੀਂ ਇੱਟਾਂ ਢੋ ਰਹੇ ਹਾਂ ਜੀ। ਲਓ ਜੀ, ਹੁਣ ਇੱਕ ਵਾਰੀ 2 ਕੁ ਮਿੰਟ ਦੀ ਬ੍ਰੇਕ ਲੈ ਕੇ ਫੇਰ ਚੱਲ ਪਏ ਜੀ। ਤੇ ਇੱਕ ਪੰਗੇ ਹੋਰ ਵੀ ਹੋਏ ਵੇ ਨਾ, ਖੜ੍ਹਿਆਂ ਤੇ ਅੱਜ ਸਾਤੇ ਜਿੰਨਾ ਮਰਜ਼ੀ ਕੰਮ ਲੈ ਲਓ, ਪਰ ਝੁੱਕ ਕੇ ਕੰਮ ਨਹੀਂ ਹੁੰਦਾ। ਜੇ ਗੋਡੇ ਇਕੱਠੇ ਹੋ ਗਏ, ਚਾਚਾ ਤਾਂ ਕਹਿੰਦਾ ਮੈਨੂੰ ਖੜ੍ਹੇ ਨੂੰ ਫੜਾ ਦਿਓ, ਭਾਵੇਂ 20 ਇੱਟਾਂ ਲੱਦ ਦਿਓ ਕਹਿੰਦਾ। <laughs> ਇਹ ਚੱਕਰ ਹੋਇਆ ਵਾ। ਉਹ ਦੇਖੋ ਤਸਲਾ ਚਕਾਣਾ ਪੈਂਦਾ ਜੀ ਫਿਰ। ਐਂ ਵੀ ਸਾਰਿਆਂ ਦਾ ਅੱਜ ਕੰਮ ਮੁਸ਼ਕਲ ਹੀ ਹੈ, ਕਿਉਂਕਿ ਪੱਥਰਾਂ ਨੇ ਤੋੜੇ ਵੇ ਨਾ ਜੀ ਸਰੀਰ। ਤੁਸੀਂ ਮੈਨੂੰ ਪੁੱਛ ਕੇ ਵੇਖੋ ਵੀ ਮੈਂ ਸੋਚ ਰਿਹਾ ਵੀ ਮੇਰਾ ਕੰਮ ਇਕੱਠਾ ਹੋਇਆ ਵਾ, ਇੱਕ ਦੋ ਟਰੈਕਟਰ ਰੋਕੇ ਵੇ, ਵੀ ਮੈਂ ਕਰੂੰਗਾ ਕਿੱਦਾਂ ਜਾ ਕੇ। ਇੱਕ ਦਿਨ ਦੋ ਦਿਨ ਰੈਸਟ ਕਰਨੀ ਚਾਹੀਦੀ, ਪਰ ਰੈਸਟ ਹੋਣੀ ਨਹੀਂ। ਹੁਣ ਉੱਥੇ ਹੀ ਦੁਕਾਨ ਪਰ ਐਂ ਵੀ ਜਿੱਥੇ ਜਿਹੜਾ ਘੰਟੇ ਦੋ 'ਚ ਕੰਮ ਹੋਣਾ, ਉਹ ਤਿੰਨ 'ਚ ਹੋ ਜੂ, ਹੌਲੀ ਹੌਲੀ ਲੱਗਣਾ ਪਊ, ਕਹਿਣ ਦਾ ਭਾਵ ਹੈ ਜੀ। ਤੇ ਦੇਖੋ ਇੱਧਰ ਲੈ ਕੇ ਜਾਣਾ ਇੰਨੀ ਦੂਰ। ਬਾਕੀ ਅੱਜ ਇੱਕ ਹੋਰ ਵੀ ਗੱਲ ਕਰ ਰਹੇ ਸਾਡੇ ਮਿਸਤਰੀ ਸਾਹਿਬ ਸਾਰੇ ਜਣੇ, ਕਹਿੰਦੇ ਵੀ ਮਿਸਤਰੀ ਕਹਿੰਦੇ ਵੀ ਅਸੀਂ ਤਾਂ ਦੋਵਾਂ ਨੇ ਚੜ੍ਹ ਜਾਣਾ ਉੱਪਰ, ਇੱਕ ਮਿਸਤਰੀ ਥੱਲੇ ਤੇ ਇੱਕ ਚਾਚੀ ਹੋਈ, ਇੱਕ ਚਾਚਾ, ਬੰਦੇ ਚਾਹੀਦੇ ਸਾਨੂੰ ਚਾਰ ਥੱਲੇ। ਉਹ ਕਿੱਦਾਂ ਜੀ? ਇੱਕ ਇਹ ਬੰਦੇ, ਇੱਕ ਇਹ ਕਮਰੇ 'ਚ ਇੱਟਾਂ ਫੜਾਵੇ, ਇੱਕ ਇਹਦੇ 'ਚ, ਦੋ ਮਿਸਤਰੀ ਹੈ ਨਾ, ਇੱਧਰ ਉੱਧਰ ਤੇ ਲੱਗਣਾ ਉਹਨਾਂ ਨੇ। ਤੇ ਇੱਕ ਚੱਲ ਬਾਹਰ ਹੋ ਜਾਊਗਾ ਸਮਾਨ ਫੜਾਉਣ ਨੂੰ, ਫਿਰ ਇੱਕ ਮਸਾਲੇ ਵਾਲਾ ਬੰਦਾ ਘਟ ਰਿਹਾ ਸਾਡੇ ਕੋਲ। ਉੱਧਰ ਡਿੰਪਲ ਉਹਨਾਂ ਨੂੰ ਕਹਿ ਰਹੇ, ਉਹ ਵੀ ਵਿਚਾਰੀਆਂ ਥੱਕੀ ਵੀਆਂ, ਹੁਣ ਕਿਆ ਕਰੇ, ਕੰਮ ਜਿਹਾ ਲੋਟ ਆਉਂਦਾ ਨਹੀਂ ਲੱਗਦਾ। ਬਾਕੀ ਮੇਰੀ ਬਹੁਤ ਬੜੀ ਪ੍ਰੋਬਲਮ ਹੈ, ਮੈਂ ਤਾਂ ਲਵਾ ਗਿਆ ਜੀ ਫੇਰ ਵੀ 2-3 ਦਿਨ, ਤੇ ਮੇਰਾ ਕੰਮ ਵੀ ਹੈ ਘਰੇ, ਉਹ ਵੀ ਇਕੱਠਾ, ਹੁਣ ਸੀਜ਼ਨ ਵੀ ਸ਼ੁਰੂ ਹੋ ਰਿਹਾ ਮੇਰਾ। ਚਲੋ ਵੀ ਟਰੈਕਟਰ ਘੱਟ ਤਾਂ ਗਏ, ਨਵੇਂ ਆ ਗਏ, ਚਲੋ ਜਿਹੜੇ ਆ ਰਹੇ ਉਹਨਾਂ ਦਾ ਤਾਂ ਕਰ ਲਓ। ਹੁਣ ਸਾਡੇ ਅੱਜ ਮਿਸਤਰੀਆਂ ਨੇ ਦੇਖਿਆ ਪੈੜ ਬੰਨ੍ਹ ਕੇ, ਜਦ ਬੈਠੇ ਤੇ ਚਾਹ ਪੀ ਹੈ, ਕਹਿੰਦੇ ਵੀ ਨਹੀਂ, ਇੱਟਾਂ ਵੀ ਨਹੀਂ ਢੋ ਹੋਣੀਆਂ ਥੋਤੇ ਤਾਂ। ਚਲੋ ਹੁਣ ਗੈਲ ਲੱਗੇ ਆ ਜੀ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ। ਚਲੋ ਇਹਨਾਂ ਸੋਚਿਆ ਵੀ ਅੱਜ ਮਟੀਰੀਅਲ ਗੇਰ ਲਈਏ, ਫਿਰ 12 ਵੀ ਵੱਜ ਗਏ ਹੁਣ ਵੀ, ਚਲੋ ਲੰਚ ਤੇ ਬਾਅਦ ਹੀ ਦੇਖਦੇ ਹਾਂ, ਚਣਾਈ ਕਰ ਲੂੰਗੇ ਜੋ ਵੀ ਹੁੰਦੀ। ਸਾਰੇ ਕੁਛ ਬਾਈ ਸਭ ਦੀ ਆਪਣਾ ਆਪਣਾ ਸੋਚ ਰਿਹਾ ਸਭ ਆਪਣੇ ਲਈ ਵੀ ਹਾਂ ਮੈਂ ਚੱਲ ਇੱਟਾਂ ਢੁਆ ਦਿੰਦਾ, ਮੈਂ ਕਰ ਦਿੰਦਾ, ਚਲੋ ਐਂ ਕਰ ਲੈਂਦੇ। ਤਾਂ ਸਾਡੇ ਗੈਲ ਲੱਗ ਗਏ ਮਿਸਤਰੀ, ਚਲੋ ਇੱਟਾਂ ਵੀ ਢੋ ਹੋ ਗਈਆਂ। ਹੁਣ ਲੱਗਦਾ ਮਸਾਲਾ ਵੀ ਰੈਡੀ ਹੋ ਗਿਆ, ਹੁਣ ਕੰਮ ਚੱਲ ਪਊਗਾ ਜਣੋ ਪੈੜ ਪਰ ਚੜ੍ਹ ਕੇ। ਪਰ ਗੱਲ ਉਹੀ ਆਈ ਵੀ ਹੁਣ ਮਸਾਲਾ ਕੌਣ ਫੜਾਊ, ਮਸਾਲੇ ਵਾਲੇ ਬੰਦੇ ਦੀ ਰੇਲ ਬਣ ਜਾਣੀ। ਨਾ ਜੀ ਨਾ, ਅੱਜ ਤਾਂ ਬਹੁਤ ਪ੍ਰੋਬਲਮ ਹੈ, ਤੁਹਾਨੂੰ ਪਤਾ। ਤੁਹਾਡੇ ਸਾਹਮਣੇ ਫਾਦਰ ਸਾਹਿਬ ਦਾ ਫੋਨ ਤਾਂ ਆ ਲਿਆ, ਕਹਿੰਦਾ ਮੈਂ ਤੁਸੀਂ ਆਣਾ ਹੀ ਨਹੀਂ, ਉੱਥੇ ਹੀ ਰਹੋਗੇ, ਕਹਿੰਦਾ ਸੀਜ਼ਨ ਦਾ ਟਾਈਮ ਹੈ ਚਾਚਾ।
ਹਾਂ ਜੀ।
<laughs> ਐਂ ਕਹਿ ਰਿਹਾ ਤਾਂ ਉਹ।
ਉਹ ਵੀ ਠੀਕ ਬੋਲਦੇ।
ਹੈਂ? ਹਾਂ। ਚਲੋ ਫੇਰ ਵੀ ਅਸੀਂ ਦੇਖੋ ਇੰਨੀ ਪ੍ਰੋਬਲਮ ਵਿੱਚ ਤੇ ਚਲੋ ਛੋਕਰੇ ਨੂੰ ਛੁੱਟੀਆਂ ਤੀਆਂ ਹੁਣ 2 ਤਰੀਕ ਤੱਕ ਵੀ, ਚਲੋ ਫਿਰ ਉਹਨਾਂ ਨੇ ਵੀ ਪੜ੍ਹਨ ਲੱਗ ਜਾਣਾ, ਅਸੀਂ ਤਾਂ ਤਾਂ ਆਏ ਤੇ ਵੀ ਦੋ ਕੁ ਦਿਨ ਜਾ ਆਈਏ। ਤੇ ਚਲੋ ਜੇ ਆਏ ਵੀ ਇਹ ਕੰਮ ਵੀ ਕਰਿਆ ਜਿੰਨਾ ਕਰਿਆ। ਤੇ ਹਾਂ, ਬਾਕੀ ਹੁਣ ਅੱਜ ਸਾਡਾ ਅੰਦਰੇ ਆਗਿਆ ਨਹੀਂ ਦੇ ਰਿਹਾ ਵੀ ਰਹਿ ਜਾਈਏ, ਸਾਡੇ ਮਨ ਏ ਨਹੀਂ ਕਹਿ ਰਿਹਾ ਅੱਜ ਤਾਂ।
ਬਥੇਰਾ ਕਰਤਾ ਭਾਈ ਸਭ ਨੇ।
ਸਾਡੇ ਮਨ ਕਹਿ ਰਹੇ ਵੀ ਚੱਲੋ ਮਨਾ, ਵੀ ਦੇਖੋ ਘਰ ਵੀ ਦੇਖਣਾ ਜਾ ਕੇ, 3 ਦਿਨ ਹੋ ਗਏ ਆਇਆਂ ਨੂੰ, 4 ਦਿਨ। ਅਸੀਂ ਆਏ ਮੈਂ ਜੀ ਸ਼ਨੀਵਾਰ ਦੇ ਸ਼ਾਮ 3 ਵਜੇ ਦੇ। ਚਲੋ ਉਹ ਤਾਂ ਨਾ ਹੀ ਗਿਣਾ ਆਪਾਂ, ਐਤਵਾਰ, ਸੋਮਵਾਰ, ਮੰਗਲਵਾਰ, ਅੱਜ ਬੁੱਧਵਾਰ ਹੈ ਜੀ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਵੀ ਢੁਆ ਦੇਵਾਂ ਜਿਹੜੇ ਦੋ ਚਾਰ ਇੱਟਾਂ ਹੋਰ ਜਾਂਦੀਆਂ ਅੰਦਰ। ਤੇ ਮਿਲਦੇ ਆ ਜੀ ਹੁਣ ਤੁਹਾਨੂੰ ਅਗਲੇ ਬਲੌਗ ਵਿੱਚ। ਜਦ ਤੱਕ ਉਹ ਸਾਡੀ ਸਤਿ ਸ੍ਰੀ ਅਕਾਲ ਕਰਿਓ ਕਬੂਲ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਆਹ ਦੇਖੋ ਕਿੰਨੇ ਔਖੇ ਜਾ ਰਹੇ ਜੀ।
ਤੇ ਹੁਣ ਸਾਰੇ ਥੱਕੇ ਵੇ ਆ ਨਾ ਜੀ, ਚੱਕਰ ਤਾਂ ਇਹ ਹੈ। ਚਲੋ ਠੀਕ ਹੈ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਾਰਿਆਂ ਦਾ ਧੰਨਵਾਦ ਬਲੌਗ ਨੂੰ ਫੁੱਲ ਵਾਚ ਕਰਨ ਲਈ ਤੇ ਵੇਟ ਕਰਿਓ ਅਗਲੇ ਬਲੌਗ ਦੀ। ਸਤਿ ਸ੍ਰੀ ਅਕਾਲ।